ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ। ਔਰ ਮੇਰੇ ਨਾਲ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਔਰ ਅੱਜ ਜਿਹੜੀਆਂ ਮੁੱਖ ਖਬਰਾਂ ਰਹਿਣਗੀਆਂ, ਉਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਤਰਨਤਾਰਨ ਦੀ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਹੁਣ ਕਿਤੇ ਨਾ ਕਿਤੇ ਭਾਜਪਾ ਦੇ ਵੱਲੋਂ ਜਿਹੜਾ ਉਮੀਦਵਾਰ ਹੈ ਉਸ ਦਾ ਵੀ ਐਲਾਨ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਸੀ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਲਗਭਗ ਲਗਭਗ ਤੈਅ ਹੀ ਹੈਗਾ। ਇਹਦੇ ਬਾਬਤ ਗੱਲਬਾਤ ਕਰਾਂਗੇ। ਨਾਲ ਹੀ ਗੱਲ ਕਰਨੀ ਬਣਦੀ ਹੈਗੀ ਹੈ ਕਿ ਨਵੀਂ ਪਾਰਟੀ ਜਿਹੜੀ ਬਣੀ ਹੈਗੀ ਹੈ, ਨਵੇਂ ਪ੍ਰਧਾਨ ਜਿਹੜੇ ਬਣੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹ ਕਾਫੀ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ ਔਰ ਜਥੇਦਾਰ ਗੜਗੱਜ ਸਾਹਿਬ ਵੀ ਕੁਝ ਉਹਦੇ ਬਾਬਤ ਕਹਿ ਰਹੇ ਨੇ, ਇਹਦੇ ਬਾਬਤ ਗੱਲਬਾਤ ਕਰਾਂਗੇ। ਨਾਲ ਦੀ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਨਹੀਂ ਮਿਲੀ, ਇੱਕ ਵਾਰ ਫਿਰ ਤੋਂ ਮੋਹਾਲੀ ਦੀ ਕੋਰਟ ਦੇ ਵਿੱਚ ਸੁਣਵਾਈ ਸੀ, ਪਰ ਹਫ਼ਤੇ ਦੇ ਲਈ ਇਹ ਮਾਮਲਾ ਜਿਹੜਾ ਹੈ ਟਲ ਗਿਆ ਹੈ। ਔਰ ਇਸ ਦੇ ਨਾਲ ਹੀ ਜਿਹੜੀ ਡੀ ਨੋਟੀਫਾਈਡ ਕੀਤੀ ਹੈਗੀ ਹੈ, ਜਿਹੜੀ ਅੱਜ ਅਹਿਮ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਡੀ ਨੋਟੀਫਾਈਡ ਕਰ ਦਿੱਤੀ ਗਈ ਹੈ ਜਿਹੜੀ ਪਾਲਿਸੀ ਲੈ ਕੇ ਆਈ ਸੀ PUNJAB ਸਰਕਾਰ, ਇਸ ਦੇ ਬਾਬਤ ਵੀ ਗੱਲਬਾਤ ਕਰਾਂਗੇ। ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਜੀ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਜੇ ਮੇਰੇ ਪਿੱਛੇ ਭਾਸਕਰ ਸਾਹਿਬ ਕੋਈ ਆਵਾਜ਼ ਵੂਜ ਆਉਂਦੀ ਹੋਈ ਤਾਂ ਦਰਸ਼ਕਾਂ ਤੋਂ ਅਗਾਊਂ ਜਿਹੜੀ ਮਾਫੀ ਆ ਉਹ ਮੰਗ ਲੈਂਦੇ ਆ। ਮੈਂ ਦਰਅਸਲ ਟਰੈਵਲ ਕਰ ਰਿਹਾ ਸੀਗਾ, ਪਰ ਪ੍ਰੋਗਰਾਮ ਕਰਨਾ ਵੀ ਜ਼ਰੂਰੀ ਸੀਗਾ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਚੱਲਦੇ ਹਾਂ ਜੀ ਤਰਨਤਾਰਨ ਦੀ ਇਲੈਕਸ਼ਨ ਨੂੰ ਲੈ ਕੇ। ਇੱਕ ਪਾਸੇ ਤਾਂ ਮੁੱਦਾ ਜਿਹੜਾ ਹੈ, ਮਾਮਲਾ ਹੈਗਾ ਸਰਗਰਮ, ਕਿਉਂਕਿ ਨਵੇਂ ਅਕਾਲੀ ਦਲ ਨੇ ਜਿਹੜੇ ਪ੍ਰਧਾਨ ਲਗਾਏ ਨੇ ਗਿਆਨੀ ਹਰਪ੍ਰੀਤ ਸਿੰਘ ਹੁਣੀ, ਗੜਗੱਜ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੂੰ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ ਕਿਉਂਕਿ ਉਹ ਬਹੁਤ ਵੱਡੇ ਅਹੁਦੇ ਤੇ ਰਹੇ ਹੈਗੇ ਨੇ। ਔਰ ਦੂਜੇ ਪਾਸੇ ਭਾਜਪਾ ਦੇ ਵੱਲੋਂ ਅੱਜ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਤਰਨਤਾਰਨ ਦੇ ਲਈ।
ਦੇਖੋ, ਜਿੱਥੇ ਤੱਕ ਤਰਨਤਾਰਨ ਦੀ ਗੱਲ ਹੈਗੀ ਹੈ ਅਮਨ ਜੀ, ਜਦ ਲੁਧਿਆਣਾ ਵੈਸਟ ਦੇ ਇਲੈਕਸ਼ਨ ਸੀ ਨਾ, ਤੇ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਤਕਰੀਬਨ 6 ਮਹੀਨੇ ਪਹਿਲੇ ਹੀ ਅਨਾਉਂਸ ਕਰਤਾ ਸੀਗਾ, ਤੇ ਉਸ ਤੋਂ ਬਾਅਦ ਸਭ ਤੋਂ ਲੇਟ ਬੀਜੇਪੀ ਨੇ ਆਪਣਾ ਕੈਂਡੀਡੇਟ ਜੀਵਨ ਗੁਪਤਾ ਉਤਾਰਿਆ ਸੀਗਾ। ਭਾਰਤ ਭੂਸ਼ਣ ਆਸ਼ੂ ਵੀ ਟਾਈਮਲੀ ਅਨਾਉਂਸ ਹੋ ਗਏ ਸੀਗੇ। ਹੁਣ ਗੱਲ ਤਰਨਤਾਰਨ ਦੀ ਕਰੀਏ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਪਿੱਛੇ ਮ੍ਰਿਤੂ ਹੋ ਗਈ ਸੀ, ਜਿਸ ਦਿਨ ਉਹਨਾਂ ਦੀ ਡੈਥ ਹੋਈ ਸੀ ਉਸ ਤੋਂ 2-4 ਦਿਨਾਂ ਦੇ ਵਿੱਚ ਹੀ ਇਸ ਸੀਟ ਨੂੰ ਖਾਲੀ ਅਨਾਉਂਸ ਕਰ ਦਿੱਤਾ ਗਿਆ ਸੀ, ਤੇ ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲੇ ਆਪਣਾ ਕੈਂਡੀਡੇਟ ਅਨਾਉਂਸ ਕੀਤਾ। ਔਰ ਕੈਂਡੀਡੇਟ ਕੌਣ ਸੀਗਾ? ਜਿਹੜਾ ਕਦੀ ਸ਼੍ਰੋਮਣੀ ਅਕਾਲੀ ਦਲ ਦਾ ਐਮਐਲਏ ਹੁੰਦਾ ਸੀਗਾ, ਔਰ ਹਰਮੀਤ ਸਿੰਘ ਸੰਧੂ, ਔਰ ਉਹ ਉੱਥੋਂ 2 ਵਾਰ ਐਮਐਲਏ ਰਿਹਾ ਸੀਗਾ। ਔਰ ਜਿੰਨੀ ਵਾਰ ਵੀ ਉਹ ਇਲੈਕਸ਼ਨ ਲੜਿਆ ਤਰਨਤਾਰਨ ਤੋਂ, ਹਰ ਵਾਰ ਉਹਨੇ 35,000 ਤੋਂ ਘੱਟ ਵੋਟ ਨਹੀਂ ਲਿੱਤੀ। ਤੇ ਉਹ ਆਪਣੇ ਆਪ ਵਿੱਚ ਜਿੱਦਾਂ ਕਹਿੰਦੇ ਆ ਨਾ ਕਿ ਵੀ ਬਟੇਰ ਹੱਥ ਲੱਗ ਗਿਆ ਜਾਂ ਪੈਰ ਥੱਲੇ ਬਟੇਰ ਆ ਗਿਆ, ਉੱਦਾਂ ਦਾ ਮੰਨ ਕੇ ਚੱਲ ਰਹੇ ਸੀਗੇ ਕਿ ਹਰਮੀਤ ਸਿੰਘ ਸੰਧੂ ਸਭ ਤੋਂ ਜ਼ਿਆਦਾ ਸਟਰੋਂਗ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਹੋਣਗੇ।
ਵੀ ਹੁਣ ਅਕਾਲੀ ਦਲ, ਕਿਉਂਕਿ ਹਰਮੀਤ ਸਿੰਘ ਸੰਧੂ ਉਹਨਾਂ ਕਦੀ ਅਕਾਲੀ ਦਲ ਤੋਂ ਇਲੈਕਸ਼ਨ ਲੜਦੇ ਸੀ ਔਰ 2022 ਦੇ ਵਿੱਚ ਵੀ ਜਦ ਡਾਕਟਰ ਕਸ਼ਮੀਰ ਸਿੰਘ ਸੌਲ ਜਿੱਤੇ ਸੀਗੇ ਤਦ ਵੀ ਇਹ 45,000 ਦੇ ਕਰੀਬ ਵੋਟ ਲੈ ਕੇ ਗਏ ਸੀਗੇ। ਤੇ ਹੁਣ ਹਾਲਾਤ ਐਵੇਂ ਨੇ ਕਿ ਹਰਮੀਤ ਸਿੰਘ ਸੰਧੂ ਤੋਂ ਬਾਅਦ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਉਸ ਆਜ਼ਾਦ ਗਰੁੱਪ ਦੇ ਲੀਡਰ ਡਾਕਟਰ ਸੁਖਵਿੰਦਰ ਕੌਰ ਉਹਨਾਂ ਨੂੰ ਆਲਰੇਡੀ ਬਣਾ ਚੁੱਕੇ ਆ। ਔਰ ਇੱਥੇ ਤੱਕ ਕਿ ਜਿਸ ਦਿਨ ਇਹ ਅਨਾਉਂਸਮੈਂਟ ਹੋ ਰਹੀ ਸੀ ਉਸ ਦਿਨ ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਸੀ ਵੀ ਇਹ ਸੀਟ ਅਸੀਂ ਹਰ ਹਾਲਤ ਦੇ ਵਿੱਚ ਜਿੱਤਣੀ ਹੈ, ਕਿਉਂਕਿ ਅਕਾਲੀ ਦਲ ਨੂੰ 2017, 17 ਤੋਂ 22, 22 ਤੋਂ ਬਾਅਦ 2024 ਦੀ ਲੋਕ ਸਭਾ ਇਲੈਕਸ਼ਨ, ਉਸ ਤੋਂ ਬਾਅਦ 4 ਬਾਈ ਇਲੈਕਸ਼ਨ ਤੇ ਫਿਰ ਜਿਹੜੀ ਇਹ ਲੁਧਿਆਣਾ ਪੱਛਮੀ ਚੋਣ, ਸਾਰਿਆਂ ਦੇ ਵਿੱਚ ਬੜਾ ਬੁਰੇ ਤਰੀਕੇ ਨਾਲ ਉਹਨਾਂ ਦੀ ਪਰਫਾਰਮੈਂਸ ਰਹੀ। ਤੇ ਇਹ ਮੌਕਾ ਅਕਾਲੀ ਦਲ ਦੇਖ ਰਿਹਾ ਹੈ ਕਿ ਤਰਨਤਾਰਨ, ਜਿੱਥੇ ਅਕਾਲੀਆਂ ਦਾ ਕਦੀ ਬੜਾ ਸਟਰੋਂਗ ਬੇਸ ਹੁੰਦਾ ਸੀਗਾ, ਉੱਥੇ ਇਹ ਇਲੈਕਸ਼ਨ ਹੋ ਰਹੀ ਹੈ ਤੇ ਅਕਾਲੀ ਦਲ ਇਸ ਇਲੈਕਸ਼ਨ ਨੂੰ ਘੱਟ ਤੋਂ ਘੱਟ 2 ਨੰਬਰ ਤੇ ਆਉਣ ਦੀ ਤੇ ਉਮੀਦ ਕਰ ਰਿਹਾ। ਪਰ ਹੁਣ ਨਵੇਂ ਸਮੀਕਰਨ ਅਕਾਲੀ ਦਲ ਦੇ ਵਿੱਚ ਵੀ ਬਣ ਗਏ ਨੇ, ਕਿਉਂਕਿ ਇੱਕ ਨਵਾਂ ਅਕਾਲੀ ਦਲ ਬਣ ਗਿਆ। ਉਸ ਤੋਂ ਪਹਿਲੇ ਅੰਮ੍ਰਿਤਪਾਲ ਦੇ ਵਾਰਿਸ ਪੰਜਾਬ ਦੇ ਨੇ ਵੀ ਆਪਣਾ ਕੈਂਡੀਡੇਟ ਉੱਥੋਂ ਅਨਾਉਂਸ ਕਰਨਾ ਹੈ ਕਿ ਵਾਰਿਸ ਪੰਜਾਬ ਦੇ ਕੈਂਡੀਡੇਟ ਨੂੰ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਦੀ ਸਪੋਰਟ ਹੋਏਗੀ।
ਅੱਛਾ ਭਾਸਕਰ ਸਾਹਿਬ, ਉਧਰ ਨੂੰ ਮੋੜਾ ਕੱਟਾਂਗੇ, ਪਰ ਸਭ ਤੋਂ ਪਹਿਲਾਂ ਕਿਉਂਕਿ ਬੀਜੇਪੀ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਹੁਣੇ-ਹੁਣੇ ਹੁਣ ਤੋਂ 5 ਮਿੰਟ ਪਹਿਲਾਂ ਦੀ ਨਿਊਜ਼ ਹੈਗੀ ਹੈ ਕਿ ਹਰਜੀਤ ਸਿੰਘ ਸੰਧੂ ਨੂੰ ਜਿਹੜਾ ਹੈ ਉਹ ਉਮੀਦਵਾਰ ਜਿਹੜਾ ਉਹ ਐਲਾਨ ਦਿੱਤਾ ਗਿਆ ਹੈ ਤਰਨਤਾਰਨ ਤੋਂ। ਲੱਗਦਾ ਹੈ ਕਿ ਕਿਉਂਕਿ ਜਦੋਂ ਲੁਧਿਆਣਾ ਦੀ ਬਾਈ ਇਲੈਕਸ਼ਨ ਹੋਈ ਸੀ ਤਾਂ ਕਾਫੀ ਦੇਰ ਕਰ ਦਿੱਤੀ ਸੀ, ਇਸ ਵੱਲ ਕਿਤੇ ਨਾ ਕਿਤੇ ਲੱਗ ਰਿਹਾ ਕਿ ਪਹਿਲਾਂ ਉਮੀਦਵਾਰ ਐਲਾਨ ਕੇ ਪੂਰੇ ਮੈਦਾਨ ਦੇ ਵਿੱਚ ਜੁਟਣ ਦੀ ਤਿਆਰੀ ਕੀਤੀ ਜਾ ਰਹੀ ਹੈ ਬੀਜੇਪੀ ਦੇ ਵੱਲੋਂ।
ਦੇਖੋ, ਹਰਜੀਤ ਸਿੰਘ ਸੰਧੂ ਜਿਨ੍ਹਾਂ ਨੂੰ ਬੀਜੇਪੀ ਨੇ ਆਪਣੇ ਕੈਂਡੀਡੇਟ ਬਣਾਏ ਨੇ, ਉਹਨਾਂ ਦੀ ਵੀ ਉੱਥੇ ਉਸ ਕਨਸਟੀਚੁਐਂਸੀ ਦੇ ਵਿੱਚ ਚੰਗੀ ਪੈਠ ਹੈ। ਜੇ ਤੁਸੀਂ ਹਰਜੀਤ ਸਿੰਘ ਸੰਧੂ ਦਾ ਨਾਂ ਲਓ ਤੇ ਉਹਦੇ ਨਾਲ ਹੀ ਹਰਮੀਤ ਸਿੰਘ ਸੰਧੂ ਦਾ ਨਾਂ ਲਓ, ਏਦਾਂ ਲੱਗਦਾ ਵੀ ਇਹ ਬੰਦੇ ਦੋ ਨੇ, ਸਿਰਫ ਜੇ ਦਾ ਫਰਕ ਹੈ ਤੇ ਐਮ ਦਾ ਫਰਕ ਹੈ। ਤੇ ਅਲਟੀਮੇਟਲੀ ਇਹ ਕਨਫਿਊਜ਼ਨ ਉਸ ਕਨਸਟੀਚੁਐਂਸੀ ਦੇ ਵਿੱਚ ਪੈਣਾ ਹੈ। ਪਰ ਬੀਜੇਪੀ ਦੀ ਪਰਫਾਰਮੈਂਸ ਦੀ ਗੱਲ ਕਰੀਏ ਤੇ 2022 ਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਨੂੰ ਤਰਨਤਾਰਨ ਕਨਸਟੀਚੁਐਂਸੀ ਦੇ ਵਿੱਚੋਂ ਸਿਰਫ 1200 ਵੋਟ ਮਿਲੀ ਸੀ। 1200 ਤੋਂ 50,000 ਦਾ ਅੰਕੜਾ ਟੱਚ ਕਰਨਾ ਬੜਾ ਔਖਾ ਪੈਂਡਾ ਹੈਗਾ। ਪਰ ਚਲੋ ਬੀਜੇਪੀ ਨੇ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਹੈ। ਇਹ ਜ਼ਰੂਰ ਹੋ ਗਿਆ ਕਿ ਅਕਾਲੀ ਦਲ ਦੇ ਕੈਂਡੀਡੇਟ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਕੈਂਡੀਡੇਟ ਨੂੰ ਅਗਰ ਉਹ ਸਪੋਰਟ ਨਹੀਂ ਕਰ ਰਹੇ ਤੇ ਇਹ ਸਪੋਰਟ ਅੱਗੇ ਆਉਣ ਵਾਲਾ ਜਿਹੜਾ ਅਲਾਈਅੰਸ ਹੈ ਉਹ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਦੇ ਨਾਲ ਨਹੀਂ ਹੋਣਾ, ਇਹਦਾ ਇੱਕ ਇੰਡੀਕੇਸ਼ਨ ਦੇ ਤੌਰ ਤੇ ਤਾਂ ਦੇਖਿਆ ਜਾ ਸਕਦਾ ਹੈ। ਪਰ ਇਹ ਪੰਥਕ ਕਨਸਟੀਚੁਐਂਸੀ ਦੇ ਨਾਂ ਤੇ ਜਾਣੀ ਜਾਂਦੀ ਹੈ। 2024 ਲੋਕ ਸਭਾ ਇਲੈਕਸ਼ਨ ਦੇ ਵਿੱਚ ਅੰਮ੍ਰਿਤਪਾਲ ਉਹਨਾਂ ਨੇ ਇਸ ਕਨਸਟੀਚੁਐਂਸੀ ਦੇ ਵਿੱਚੋਂ ਕਾਫੀ ਵੱਡੀ ਲੀਡ ਪ੍ਰਾਪਤ ਕੀਤੀ ਸੀ ਔਰ ਪੂਰੇ ਪੰਜਾਬ ਦੀ 13 ਸੀਟਾਂ ਦੇ ਵਿੱਚੋਂ ਸਭ ਤੋਂ ਵੱਡੀ ਡਿਫਰੈਂਸ ਤੋਂ ਜਿੱਤਣ ਵਾਲੇ, ਮਾਰਜਨ ਤੋਂ ਜਿੱਤਣ ਵਾਲੇ ਅੰਮ੍ਰਿਤਪਾਲ ਕੈਂਡੀਡੇਟ ਦੇ ਤੌਰ ਤੇ ਵਿਚਰੇ ਸੀਗੇ ਔਰ ਜਿੱਤ ਬੜੀ ਵੱਡੀ ਸੀਗੀ। ਸਿਵਾਏ ਕਪੂਰਥਲੇ ਤੋਂ ਖਡੂਰ ਸਾਹਿਬ ਕਨਸਟੀਚੁਐਂਸੀ ਦੀ ਸਾਰੀ ਅਸੈਂਬਲੀ ਸੈਗਮੈਂਟ ਦੇ ਵਿੱਚ ਉਹਨਾਂ ਨੂੰ ਚੰਗੀ ਲੀਡ ਮਿਲੀ ਸੀਗੀ। ਹੁਣ ਇਹ ਜਿਹੜੇ ਇਲੈਕਸ਼ਨ ਨੇ ਆਮ ਆਦਮੀ ਪਾਰਟੀ ਵਰਸਸ ਅਕਾਲੀ ਦਲ ਦੇਖੇ ਜਾ ਰਹੇ ਸੀਗੇ, ਲੇਕਿਨ ਬੀਜੇਪੀ ਦੀ ਐਂਟਰੀ ਔਰ ਨਾ ਵੀ ਹਰਜੀਤ ਸਿੰਘ ਸੰਧੂ, ਔਰ ਉਹ ਵੀ ਲੋਕਲ ਕੈਂਡੀਡੇਟ ਜਿਹੜਾ ਬੀਜੇਪੀ ਦੇ ਵਿੱਚ ਪਹਿਲੇ ਸੀਗਾ ਕਿ ਨਹੀਂ ਸੀਗਾ, ਇਸ ਗੱਲ ਦਾ ਹਜੇ ਤੱਕ ਖੁਲਾਸਾ ਨਹੀਂ ਹੋਇਆ ਕਿ ਉਹ ਨਵੇਂ ਪਾਰਟੀ ਦੇ ਵਿੱਚ ਨਾਲ ਜੁੜ ਰਹੇ ਨੇ ਜਾਂ ਫਿਰ ਪਹਿਲੇ ਉਹਨਾਂ ਦਾ ਪਿਛੋਕੜ ਹੀ ਬੀਜੇਪੀ ਵਾਲਾ ਹੈਗਾ। ਇਹ ਸਾਰੀ ਗੱਲਾਂ ਹੈਗੀਆਂ। ਹੁਣ ਤਰਨਤਾਰਨ ਇਲੈਕਸ਼ਨ ਇੱਕ ਇੰਟਰਸਟਿੰਗ ਮੋਡ ਦੀ ਤਰਫ ਜਾਂਦਾ ਹੋਇਆ ਨਜ਼ਰ ਆ ਰਿਹਾ, ਉਹ ਵੀ ਖਾਸ ਕਰਕੇ ਨਵੇਂ ਅਕਾਲੀ ਦਲ ਬਣਨ ਤੋਂ ਬਾਅਦ। ਤੁਸੀਂ ਜਿੱਥੇ ਮੈਨੂੰ ਰੋਕਿਆ ਸੀ, ਮੈਂ ਉੱਥੋਂ ਹੀ ਸ਼ੁਰੂ ਕਰ ਰਿਹਾ, ਕਿਉਂਕਿ ਅਗਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ ਅਕਾਲੀ ਦਲ ਅੰਮ੍ਰਿਤਪਾਲ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਨੂੰ ਸਪੋਰਟ ਕਰਦਾ ਹੈ, ਤੇ ਫਿਰ ਇਹ ਅਕਾਲੀ ਦਲ ਵਾਸਤੇ ਬੜਾ ਇੱਕ ਖਤਰਾ ਜਿਹਾ ਪੈਦਾ ਹੋ ਜਾਂਦਾ ਹੈ, ਜੋ ਮੰਨ ਕੇ ਚੱਲ ਰਹੇ ਹੈ ਕਿ ਨੰਬਰ 1 ਤੇ ਅਗਰ ਨਹੀਂ ਵੀ ਆਏ ਤੇ ਨੰਬਰ 2 ਤੇ ਆਵਾਂਗੇ।
ਜੀ।
ਜੇ ਨੰਬਰ 2 ਤੇ ਦੂਜੀ ਪਾਰਟੀਆਂ ਦੇ ਕੈਂਡੀਡੇਟ ਆ ਜਾਂਦੇ ਨੇ ਤੇ ਇਹ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਵਾਸਤੇ ਇੱਕ ਬਹੁਤ ਵੱਡਾ ਝਟਕਾ ਹੋਏਗਾ। ਇਹ ਚੋਣ ਬੜੀ ਇੰਟਰਸਟਿੰਗ ਹੋਏਗੀ। ਗੱਲਾਂ ਤੇ ਇਹ ਵੀ ਤੁਰ ਰਹੀਆਂ ਕਿ ਆਮ ਆਦਮੀ ਪਾਰਟੀ ਇਸ ਇਲੈਕਸ਼ਨ ਤੋਂ ਨਾਲ 2-3 ਕਨਸਟੀਚੁਐਂਸੀ ਦੇ ਵਿੱਚ ਹੋਰ ਇਲੈਕਸ਼ਨ ਕਰਾ ਸਕਦੀ ਹੈ, ਜਿਹਦੇ ਵਿੱਚੋਂ ਇੱਕ ਤੇ ਤੁਸੀਂ ਦੇਖੋ ਡਾਕਟਰ ਸੁੱਖੀ ਬੰਗੇ ਤੋਂ, ਉਹ ਹਜੇ ਤੱਕ ਨਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਪੂਰੇ ਤਰੀਕੇ ਨਾਲ ਵਿਚਰ ਸਕੇ ਨੇ, ਨਾ ਹੀ ਦੂਜੇ ਪਾਸੇ ਉਹਨਾਂ ਨੇ ਅਕਾਲੀ ਦਲ ਹਜੇ ਤੱਕ ਛੱਡਿਆ।
ਜੀ।
ਮਨਪ੍ਰੀਤ ਅਯਾਲੀ ਉਹਨਾਂ ਆਲਰੇਡੀ ਅਕਾਲੀ ਦਲ ਦੇ ਵਿੱਚ ਤੇ ਹੈਗੇ ਨੇ, ਪਰ ਉਹ ਦੂਜੇ ਅਕਾਲੀ ਦਲ ਦੇ ਨਾਲ ਉਹਨਾਂ ਦਾ ਅਲਾਇੰਸ ਹੈ। ਟੋਟਲ 3 ਐਮਐਲਏ ਅਕਾਲੀ ਦਲ ਦੇ ਸੀਗੇ। ਹੁਣ ਐਦਾਂ ਦੇ ਟਾਈਮ ਦੇ ਵਿੱਚ ਬੰਗੇ ਦੇ ਵਿੱਚ ਵੀ ਇਲੈਕਸ਼ਨ ਕਰਾਉਣ ਦੀ ਸੰਭਾਵਨਾ ਹੈ। ਜਲੰਧਰ ਸੈਂਟਰਲ, ਜਿਹਦੇ ਵਿੱਚ ਰਮਨ ਅਰੋੜਾ ਜੇਲ੍ਹ ਵਿੱਚ ਹੈਗੇ ਨੇ, ਹਲਕਾ ਇੰਚਾਰਜ ਨਿਤਿਨ ਕੋਹਲੀ ਉਹਨਾਂ ਨੂੰ ਲਾਤਾ ਸੀਗਾ। ਕੁਝ ਗੱਲਾਂ ਤੇ ਐਦਾਂ ਦੀ ਵੀ ਚੱਲਦੀ ਹੈ ਕਿ ਰਮਨ ਅਰੋੜਾ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ, ਔਰ ਜੇ ਸੰਭਵ ਹੋਇਆ ਤੇ ਇੱਥੇ ਵੀ ਬਾਈ ਇਲੈਕਸ਼ਨ ਕਰਾਇਆ ਜਾ ਸਕਦਾ ਹੈ। 2027 ਤੋਂ ਪਹਿਲੇ ਤਰਨਤਾਰਨ ਦੇ ਇਲੈਕਸ਼ਨ ਜਾਂ ਹੋਰ ਅਸੈਂਬਲੀ ਸੈਗਮੈਂਟ ਦੇ ਵਿੱਚ ਅਗਰ ਬਾਈ ਇਲੈਕਸ਼ਨ ਹੁੰਦੇ ਨੇ ਤੇ ਇੱਕ ਚੰਗਾ ਟੀਚਾ 2027 ਦੀ ਟੋਨ ਸੈੱਟ ਕਰਨ ਵਾਸਤੇ ਬਣ ਸਕਦਾ ਹੈ ਹਰ ਪਾਰਟੀ ਵਾਸਤੇ।
ਭਾਸਕਰ ਸਾਹਿਬ, ਮੇਰੀ ਸਮਝ ਬੜੀ ਛੋਟੀ ਹੈ, ਸਿਆਸੀ ਮਾਹਰ ਤੁਸੀਂ ਹੋ, ਤੁਸੀਂ ਤਾਉਮਰ ਪੱਤਰਕਾਰੀ ਕੀਤੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੂਜੀਆਂ ਕਨਸਟੀਚੁਐਂਸੀ ਦੇ ਵਿੱਚ ਪੰਗਾ ਲਊਗੀ। ਕਾਰਨ ਉਹਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਫਜ਼ੀਹਤ ਹੋਈ ਸਰਕਾਰ ਦੀ, ਤੁਹਾਨੂੰ ਲੱਗਦਾ ਕਿ ਬਾਕੀ ਕਨਸਟੀਚੁਐਂਸੀਆਂ ਉਹਨਾਂ ਤੋਂ ਬਚਾਅ ਰੱਖਿਆ ਜਾਊਗਾ? ਮੇਰੇ ਹਿਸਾਬ ਦੇ ਨਾਲ ਤਰਨਤਾਰਨ ਦੇ ਵਿੱਚ ਤਾਂ ਚਲੋ ਕਰਾਉਣੀ ਬਣਦੀ ਹੈ, ਜਾਂ ਹੋ ਸਕਦਾ ਨਾਲ ਨਾਲ ਜਲੰਧਰ ਕਰਵਾ ਲਈ ਜਾਵੇ। ਮੈਨੂੰ ਨਹੀਂ ਲੱਗਦਾ ਦੂਜੇ ਹਲਕੇ ਦਾ ਟਪਾ ਲਏ ਜਾਣਗੇ ਜਿਸ ਤਰੀਕੇ ਨਾਲ 1.5 ਸਾਲ ਰਹਿ ਗਿਆ ਜੀ।
ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਐਦਾਂ ਦੀ ਸਟ੍ਰੈਟਜੀ ਬਣਦੀ ਹੁੰਦੀ ਹੈ, ਕਿਉਂਕਿ ਇੱਕ ਬਾਈ ਇਲੈਕਸ਼ਨ ਅਗਰ ਉਹ ਲੜ ਰਹੇ ਨੇ ਔਰ ਹਜੇ ਤੱਕ ਜਦ ਤੱਕ ਇਹ ਸਟੇਜ ਪੂਰਾ ਸੈੱਟ ਨਹੀਂ ਹੋਇਆ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਇਸ ਦੌੜ ਦੇ ਵਿੱਚ ਸਭ ਤੋਂ ਅੱਗੇ ਲੱਗਦੇ ਨੇ।
ਜੇ ਆਮ ਆਦਮੀ ਪਾਰਟੀ ਨੂੰ ਲੱਗਿਆ ਨਾ ਕਿ ਵੀ ਉੱਥੇ ਸਮੀਕਰਨ ਖਰਾਬ ਹੋ ਰਹੇ ਨੇ ਔਰ ਦੂਜੀ ਪਾਰਟੀਆਂ ਦੇ ਕੈਂਡੀਡੇਟ ਉਤਾਰੇ ਜਾਣ ਤੋਂ ਬਾਅਦ ਕੁਝ ਉਲਟ ਫੇਰ ਹੋ ਸਕਦਾ ਹੈ, ਤੇ ਆਪਣੀ ਵਿਨਿੰਗ ਸਪਰੀ ਦਿਖਾਉਣ ਵਾਸਤੇ ਉਹ ਦੂਜੀ ਕਨਸਟੀਚੁਐਂਸੀ ਦੇ ਵਿੱਚ ਵੀ ਇਲੈਕਸ਼ਨ ਕਰਾ ਸਕਦੀ ਹੈ, ਜਿਹਦੇ ਵਿੱਚ ਕਿਉਂਕਿ ਇੱਕ ਗੱਲ ਮੰਨੀ ਜਾਂਦੀ ਹੈ ਕਿ ਬਾਈ ਇਲੈਕਸ਼ਨ ਦੇ ਵਿੱਚ ਜਿਹਦੀ ਸੱਤਾ ਹੁੰਦੀ ਹੈ, ਜਿਹਦੀ ਸਰਕਾਰ ਹੁੰਦੀ ਹੈ, ਉਹਦਾ ਐਜ ਹੁੰਦਾ ਹੈ, ਤੇ ਇਸ ਪੁਆਇੰਟਸ ਦਾ ਬੈਨੀਫਿਟ ਉਠਾ ਕੇ ਉਹ ਆਪਣੀ ਵਿਨਿੰਗ ਸਪਰੀ, ਭਾਵੇਂ ਤੁਹਾਡੀ ਗੱਲ ਠੀਕ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਸਰਕਾਰ ਘਿਰਦੀ ਨਜ਼ਰ ਆ ਰਹੀ ਸੀਗੀ ਕਿ ਉਹਦਾ ਨੁਕਸਾਨ ਨਾ ਹੋ ਜਾਏ, ਲੇਕਿਨ ਦੂਜੇ ਪਾਸੇ ਲੈਂਡ ਪੂਲਿੰਗ ਪਾਲਿਸੀ ਦੇ ਸਕ੍ਰੈਪ ਹੋਣ ਤੋਂ ਬਾਅਦ, ਉਹਦਾ ਕ੍ਰਿਟਿਸਿਜ਼ਮ ਹੋਣ ਤੋਂ ਬਾਅਦ ਵੀ ਅਗਰ ਤਿੰਨ ਕਨਸਟੀਚੁਐਂਸੀ ਦੇ ਵਿੱਚੋਂ ਦੋ ਕਨਸਟੀਚੁਐਂਸੀ, ਇੱਕ ਕਨਸਟੀਚੁਐਂਸੀ ਜਾਂ ਤਿੰਨੋਂ ਕਨਸਟੀਚੁਐਂਸੀ ਅਗਰ ਇਲੈਕਸ਼ਨ ਹੁੰਦੇ ਨੇ ਜਾਂ ਸਿਰਫ ਤਰਨਤਾਰਨ ਕਨਸਟੀਚੁਐਂਸੀ ਅਗਰ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ, ਤੇ ਜਿਹੜਾ ਵਿਰੋਧ ਉਹਨਾਂ ਦਾ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਹੋਇਆ ਸੀਗਾ, ਇੱਕ ਤਰੀਕੇ ਨਾਲ ਇਸ ਤਰੀਕੇ ਨਾਲ ਪ੍ਰਚਾਰ ਕੀਤਾ ਜਾਏਗਾ ਕਿ ਦੇਖੋ ਜੀ, ਹੁਣ ਉਹ ਵਿਰੋਧ ਖਤਮ ਹੋ ਗਿਆ। ਇਹ ਸਰਕਾਰਾਂ ਦੀ, ਪੋਲੀਟੀਕਲ ਪਾਰਟੀਆਂ ਦੀ ਸਟ੍ਰੈਟਜੀ ਹੁੰਦੀ ਹੈ ਅਮਨ ਜੀ, ਔਰ ਇਸ ਸਟ੍ਰੈਟਜੀ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਜੀ ਭਾਸਕਰ ਸਾਹਿਬ, ਮੈਨੂੰ ਲੱਗਦਾ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਲਈ ਇਹ ਇਲੈਕਸ਼ਨ ਜਿੱਤਣੀ ਬੜੀ ਦਿਲਚਸਪ ਹੋਵੇਗੀ, ਤਰਨਤਾਰਨ ਦੀ ਗੱਲ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਬਹੁਤ ਨੀਝ ਲਾ ਕੇ ਸਾਨੂੰ ਵੀ ਤੱਕਣਾ ਪੈਣਾ, ਸਾਡੇ ਦਰਸ਼ਕਾਂ ਨੂੰ ਤੱਕਣਾ ਪੈਣਾ, ਕਿਉਂਕਿ ਜਿਸ ਤਰੀਕੇ ਦੇ ਨਾਲ ਨਵੇਂ ਪ੍ਰਧਾਨ ਚੁਣੇ ਗਏ ਨੇ ਨਵੀਂ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਭਾਈ ਸਾਹਿਬ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣੀ, ਔਰ ਜਿਸ ਤਰੀਕੇ ਦੇ ਨਾਲ ਵਾਦ ਵਿਵਾਦ ਲਗਾਤਾਰ ਨਿਸ਼ਾਨੇ ਤੇ ਲੈ ਰਹੇ ਨੇ ਵਿਰੋਧੀ, ਵਿਰੋਧੀ ਕੇ ਬਾਦਲ ਧੜਾ ਮੈਂ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਔਰ ਅੱਜ ਗੜਗੱਜ ਸਾਹਿਬ ਨੂੰ ਮੈਂ ਸੁਣ ਰਿਹਾ ਸੀਗਾ, ਉਹ ਕਹਿੰਦੇ ਕਿ ਭਾਈ ਸਾਹਿਬ ਨੂੰ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ ਕਿਉਂਕਿ ਬਹੁਤ ਵੱਡੇ ਅਹੁਦੇ ਤੇ ਰਹੇ ਨੇ। ਇਹ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਫਿਰ ਇੱਕ ਹੋਰ ਉਹਨਾਂ ਦਾ ਬਿਆਨ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸ਼ਬਦਾਵਲੀ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਬੋਧਨ ਕੀਤਾ ਹੈ, ਕਹਿੰਦੇ ਇਸ ਤੇ ਵੀ ਅਸੀਂ ਵਿਚਾਰ ਕਰ ਰਹੇ ਹੈਗੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਬੁਲਾਇਆ ਜਾ ਸਕਦਾ ਹੈ ਅਕਾਲ ਤਖਤ ਸਾਹਿਬ ਵਿਖੇ?
ਮੈਨੂੰ ਇਹ ਲੱਗਦਾ ਹੈ ਕਿ ਵੀ ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਨੈਰੇਟਿਵ ਕਿੱਦਾਂ ਦਾ ਵਿੱਚ ਸਰਜਿਆ ਜਾ ਰਿਹਾ ਹੈ। ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾ ਉਹ ਅਕਾਲ ਤਖਤ ਦੇ ਜਥੇਦਾਰ ਨੇ। ਮੇਰੇ ਖਿਆਲ ਨਾਲ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਵੀ ਅਕਾਲ ਤਖਤ ਦੇ ਜਥੇਦਾਰ ਰਹੇ ਨੇ, ਉਹਨਾਂ ਵਿੱਚੋਂ ਸਭ ਤੋਂ ਪੜ੍ਹੇ ਲਿਖੇ, ਸਭ ਤੋਂ ਸੂਝਵਾਨ ਔਰ ਧਾਰਮਿਕ ਖੇਤਰ ਦਾ ਜਿੰਨਾ ਕੁ ਗਿਆਨ ਵਿਦਵਾਨ ਉਹਨਾਂ ਨੂੰ ਮੰਨਿਆ ਜਾਂਦਾ ਹੈ, ਗਿਆਨੀ ਮੰਨਿਆ ਜਾਂਦਾ ਹੈ, ਉਹ ਮੇਰੇ ਖਿਆਲ ਨਾਲ ਗਿਆਨੀ ਗੜਗੱਜ ਜਾਂ ਫਿਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵੀ ਪੜ੍ਹਾਈ ਲਿਖਾਈ ਜਾਂ ਗਿਆਨ ਦੇ ਮਾਮਲੇ 'ਚ ਉਹਨਾਂ ਨੂੰ ਇੱਕ ਤਰੀਕੇ ਨਾਲ ਕੰਪੀਟ ਨਹੀਂ ਕਰ ਸਕਦੇ ਸੀਗੇ।
ਜੀ।
ਗਿਆਨੀ ਰਘਬੀਰ ਸਿੰਘ ਉਹਨਾਂ ਦਾ ਵੀ ਰੋਲ ਬੜਾ ਵਧੀਆ ਰਿਹਾ ਬਤੌਰ ਜਥੇਦਾਰ। ਉਹਨਾਂ ਤੋਂ ਜਿਹੜੀ ਆਸ ਨਹੀਂ ਕੀਤੀ ਜਾ ਰਹੀ ਸੀ, ਉਹਨਾਂ ਨੇ ਆਸ ਦੇ ਵਿਰੁੱਧ ਜਾ ਕੇ 2 ਦਸੰਬਰ ਦੇ ਹੁਕਮਨਾਮੇ ਨੂੰ, ਭਾਵੇਂ ਅਕਾਲੀ ਦਲ ਇਹ ਇਲਜ਼ਾਮ ਲਾ ਰਿਹਾ ਹੈ ਕਿ ਉਸ 2 ਦਸੰਬਰ ਦੇ ਹੁਕਮਨਾਮੇ ਦੇ ਆਰਟੀਕੂਲੇਸ਼ਨ ਉਹ ਸੀਗੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ, ਪਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵੀ ਲਗਾਤਾਰ ਉਸ ਹੁਕਮਨਾਮੇ ਦੇ ਉੱਤੇ ਪਹਿਰਾ ਦਿੱਤਾ। ਭਾਵੇਂ ਉਹਨਾਂ ਦੀ ਨੌਕਰੀ, ਨੌਕਰੀ ਤੇ ਨਹੀਂ ਕਵਾਂਗੇ, ਜਥੇਦਾਰਾਂ ਦੀ ਨੌਕਰੀ ਨਹੀਂ ਹੁੰਦੀ, ਪਰ ਜਥੇਦਾਰਾਂ ਦੇ ਪਦ ਤੋਂ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਗਿਆ, ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ, ਔਰ ਇਹ ਕਹਿ ਕੇ ਹਟਾਇਆ ਗਿਆ ਵੀ ਇਹ ਅਯੋਗ ਨੇ, ਇਹ ਤੇ ਪੰਥ ਨੂੰ ਲੀਡ ਕਰਨ ਦੇ ਕਾਬਿਲ ਹੀ ਨਹੀਂ ਹੈਗੇ। ਫਿਰ ਜਿਹੜੇ ਪੰਥ ਨੂੰ ਲੀਡ ਕਰਨ ਦੇ ਕਾਬਿਲ ਨਹੀਂ ਹੈਗੇ, ਉਹਨਾਂ ਨੂੰ ਤੁਸੀਂ ਹੈੱਡ ਗ੍ਰੰਥੀ ਲਾ ਦਿੰਦੇ ਹੋ।
ਜੀ।
ਔਰ ਗਿਆਨੀ ਸੁਲਤਾਨ ਸਿੰਘ, ਉਹਨਾਂ ਨੂੰ ਤੇ ਚਲੋ ਇਹ ਨਹੀਂ ਕਿਹਾ ਵੀ ਇਹ ਅਯੋਗ ਨੇ, ਯੋ ਨੇ, ਉਹਨਾਂ ਨੂੰ ਤੁਸੀਂ ਗ੍ਰੰਥੀ ਲਾ ਦਿੰਦੇ ਹੋ। ਯਾਨੀ ਅਕਾਲੀ ਦਲ ਦੇ ਵਿੱਚ ਜਿਸ ਤਰੀਕੇ ਦੀ ਪੋਲਿਟਿਕਸ ਚੱਲ ਰਹੀ ਹੈ ਨਾ ਕਿ ਕਿਸੇ ਨੂੰ ਡਿਫੇਮ ਕਰਨਾ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰ ਦੇ 18 ਸਾਲ ਪੁਰਾਣੇ ਵਿਵਾਦ ਨੂੰ ਦੁਬਾਰਾ ਰਿਵਾਈਵ ਕਰਕੇ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ, ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ, ਉਹਨਾਂ ਦਾ ਜਿਹੜਾ ਸੇਵਾ ਮੁਕਤੀ ਤੋਂ ਪਹਿਲੇ ਜਿਹੜੇ ਬੈਨੀਫਿਟਸ ਮਿਲਦੇ ਨੇ ਉਹ ਤੱਕ ਵੀ ਨਹੀਂ ਦਿੱਤੇ ਗਏ। ਤੇ ਉਸ ਤੋਂ ਬਾਅਦ ਉਹਨਾਂ ਤੋਂ ਆਸ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਤੁਸੀਂ ਕੁਝ ਨਹੀਂ ਬੋਲੋਗੇ। ਕਿਉਂ ਨਹੀਂ ਬੋਲਣਗੇ ਉਹ? ਹੁਣ ਇੱਕ ਇੰਟਰਵਿਊ ਦਾ ਜ਼ਿਕਰ ਅਸੀਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਕੀਤਾ ਸੀਗਾ, ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਅਕਾਲ ਤਖਤ ਦੇ ਜਥੇਦਾਰ ਹੈਗੇ ਸੀਗੇ ਔਰ ਤੁਸੀਂ ਉਹ ਜਿਹੜਾ 2 ਦਸੰਬਰ ਦਾ ਹੁਕਮਨਾਮਾ, ਤੁਸੀਂ ਉਹਦੇ ਕਰਤਾ ਧਰਤਾ ਵੀ ਹੈਗੇ ਸੀਗੇ, ਕਿਤੇ ਐਦਾਂ ਦਾ ਇੰਪ੍ਰੈਸ਼ਨ ਤੇ ਨਹੀਂ ਜਾ ਰਿਹਾ ਕਿ ਜੱਜ ਆਪਣੇ ਹੀ ਦਿੱਤੇ ਹੋਏ ਫੈਸਲੇ ਦਾ ਬੈਨੀਫੀਸ਼ੀਅਰੀ ਹੋ ਜਾਏ, ਤੇ ਉਹ ਕਿੱਦਾਂ ਦੀ ਸਥਿਤੀ ਹੁੰਦੀ ਹੈ? ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਅਕਾਲੀ ਦਲ ਦਾ ਇਹ ਆਰੋਪ ਹੈ ਕਿ ਇਹ ਸਾਰਾ ਕੁਝ ਸਕ੍ਰਿਪਟਡ ਸੀਗਾ, ਕਹਿੰਦੇ ਸਕ੍ਰਿਪਟਡ ਹੋ ਸਕਦਾ ਸੀਗਾ, ਕੀ ਇਹ ਸਕ੍ਰਿਪਟਡ ਸੀਗਾ ਕਿ ਮੈਨੂੰ ਇਹਨਾਂ ਨੇ ਕੱਢਣਾ ਹੈ? ਇਹ ਸਕ੍ਰਿਪਟਡ ਸੀਗਾ ਕਿ ਮੈਨੂੰ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਜਲੀਲ ਕਰਨਾ ਹੈ? ਤੇ ਕਹਿੰਦੇ ਇਹਨਾਂ ਨੇ ਜਲੀਲ ਕੀਤਾ, ਇਹਨਾਂ ਨੇ ਮੈਨੂੰ ਕੱਢਿਆ ਤਾਂ ਮੈਂ ਇੱਥੇ ਹਾਂ। ਜੇ ਮੈਂ ਆਪਣੀ ਸੇਵਾ ਦੇ ਵਿੱਚ ਲੱਗਿਆ ਰਹਿੰਦਾ ਤੇ ਮੈਂ ਫਿਰ ਅਕਾਲੀ ਦਲ ਦਾ ਪ੍ਰਧਾਨ ਨਾ ਬਣ ਪਾਇਆ। ਉਹਨਾਂ ਨੇ ਤਾਂ ਬਲਕਿ thank ਕੀਤਾ ਇਹਨਾਂ ਦਾ ਕਿ ਮੈਂ ਅਗਰ ਪੋਲੀਟੀਕਲ ਅਰੇਨਾ ਦੇ ਵਿੱਚ ਜਾਂ ਫਿਰ ਅਕਾਲੀ ਦਲ ਦਾ ਪ੍ਰਧਾਨ ਬਣਿਆ, ਔਰ ਕਦੀ ਜਿਹੜੇ ਮੇਰੇ ਰਿਕਰੂਟਮੈਂਟ ਕਰਨ ਵਾਲੇ ਲੋਕ ਹੁੰਦੇ ਸੀਗੇ, ਮੇਰੀ ਨੌਕਰੀ ਦੇਣ ਵਾਲੇ ਲੋਕ ਹੁੰਦੇ ਸੀ, ਅੱਜ ਮੈਂ EMPLOYEE ਤੋਂ EMPLOYER ਬਣ ਗਿਆ। ਐਦਾਂ ਦੀ ਗੱਲਾਂ ਉਹਨਾਂ ਨੇ ਕੀਤੀਆਂ ਤੇ ਨਹੀਂ, ਪਰ ਉਹਨਾਂ ਦਾ ਭਾਵ ਇਹੀ ਸੀਗਾ।
ਹੂੰ
ਤੁਸੀਂ ਇਹ ਦੇਖੋ ਕਿ ਇਹ ਜਿਹੜੀ ਬਹਿਸ ਚੱਲ ਰਹੀ ਹੈ ਨਾ ਅਕਾਲੀ ਦਲ ਦੇ ਵਿੱਚ ਕਿ ਗਿਆਨੀ ਹਰਪ੍ਰੀਤ, ਹੁਣ ਗਿਆਨੀ ਗੜਗੱਜ ਸਾਹਿਬ ਨੂੰ ਡਿਊਟੀ ਤੇ ਗਿਆਨੀ ਗੜਗੱਜ ਸਾਹਿਬ ਦੀ ਅਗਰ ਇਹਨਾਂ ਦੀ ਨਿਯੁਕਤੀ ਦੇ ਟਾਈਮ ਲਾਈ ਗਈ ਹੋਈ ਸੀ ਤੇ ਇਹੀ ਲਾਈ ਸੀ ਨਾ ਕਿ 2 ਦਸੰਬਰ ਦੇ ਹੁਕਮਨਾਮੇ ਦਾ ਕੁਝ ਕਰੋ ਜੀ, ਇਹ ਕੁਝ ਨਹੀਂ ਕਰ ਪਾਏ। ਇਹਨਾਂ ਨੂੰ ਇਸ ਗੱਲ ਦਾ ਪਤਾ ਸੀਗਾ ਕਿ ਜੇ ਮੈਂ ਇਸ 2 ਦਸੰਬਰ ਦੇ ਹੁਕਮਨਾਮੇ ਨਾਲ ਕਿਸੇ ਵੀ ਤਰੀਕੇ ਦੀ ਛੇੜਛਾੜ ਕਰਨਾ ਤੇ ਮੇਰਾ ਨਾਂ ਵੀ ਗਿਆਨੀ ਗੁਰਬਚਨ ਸਿੰਘ ਉਹਨਾਂ ਦੀ ਲਿਸਟ ਦੇ ਵਿੱਚ, ਜਿਨ੍ਹਾਂ ਨੇ ਉਸ ਡੇਰਾ ਸਾਧ ਨੂੰ ਮਾਫੀ ਦਿੱਤੀ ਸੀ ਕਿ ਸਰਕਾਰੀ ਆਰਡਰ ਦੇ ਹਿਸਾਬ ਨਾਲ, ਤੇ ਬਾਅਦ ਚੋਂ ਮਾਫੀ ਵਿਡਰਾ ਵੀ ਕਰ ਲਈ ਸੀ। ਅੱਜ ਗਿਆਨੀ ਗੁਰਬਚਨ ਸਿੰਘ ਉਹਨਾਂ ਦਾ ਨਾਂ ਬਤੌਰ ਅਕਾਲ ਤਖਤ ਦੇ ਫਾਰਮਰ ਜਥੇਦਾਰ ਦੇ ਨਾਂ ਤੇ ਕਿੱਦਾਂ ਲਿੱਤਾ ਜਾਂਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਔਰ ਗਿਆਨੀ ਗੜਗੱਜ ਸਾਹਿਬ ਨੂੰ ਵੀ ਪਤਾ ਸੀਗਾ ਕਿ ਪੰਥ ਦਾ ਮੂਡ ਕਿੱਦਾਂ ਦਾ ਹੈ। ਜੇ 2 ਦਸੰਬਰ ਦੇ ਹੁਕਮਨਾਮੇ ਨਾਲ ਕਿਸੇ ਤਰੀਕੇ ਦੀ ਉਹ ਛੇੜਛਾੜ ਕਰਦੇ, ਹੁਣ ਜਿਹੜੀ ਡਿਊਟੀਆਂ ਲਾਈ ਜਾ ਰਹੀ ਹੈ ਉਹਨਾਂ ਨੂੰ ਸਟੇਟਮੈਂਟ ਦੇਣ ਵਾਸਤੇ, ਉਹ ਉਦਾਂ ਦੀ ਦੇ ਰਹੇ ਨੇ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਕਾਲੀ ਦਲ ਦੇ ਆਰਡਰ ਦੇ ਹਿਸਾਬ ਨਾਲ ਜੇ ਗਿਆਨੀ ਗੜਗੱਜ ਸਾਹਿਬ ਐਦਾਂ ਦੀ ਸਟੇਟਮੈਂਟ ਦੇਂਦੇ ਰਹਿਣਗੇ ਤੇ ਉਹਨਾਂ ਦੀ ਆਪਣੀ ਦਿੱਤੀ ਹੋਈ ਸਟੇਟਮੈਂਟ ਦੀ ਵੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਉਹ ਵੀ ਖਾਸ ਕਰਕੇ ਉਸ ਪੰਥ ਦੇ ਵਿੱਚ, ਉਸ ਸਿੱਖੀ ਦੇ ਵਿੱਚ ਜਿਹਦੇ ਵਿੱਚ ਕਿਹਾ ਜਾਂਦਾ ਹੈ ਅਕਾਲ ਤਖਤ ਮਹਾਨ ਹੈ, ਪੰਥ ਦੀ ਸ਼ਾਨ ਹੈ। ਜੇ ਪੰਥ ਦੀ ਸ਼ਾਨ ਇੱਕ ਤਰੀਕੇ ਨਾਲ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ, ਜਿਸ ਤਰੀਕੇ ਦਾ ਨੈਰੇਟਿਵ ਚੱਲ ਰਿਹਾ, ਉਸ ਨੈਰੇਟਿਵ ਦੇ ਵਿਰੋਧ ਵਿੱਚ ਜਾ ਕੇ ਕੋਈ ਟਿੱਪਣੀ ਅਗਰ ਅਕਾਲ ਤਖਤ ਦੇ ਜਥੇਦਾਰ ਕਰਦੇ ਨੇ ਤੇ ਉਹਦਾ ਅਸਰ ਅਕਾਲ ਤਖਤ ਦੀ ਡਿਗਨਿਟੀ ਦੇ ਉੱਤੇ ਪੈਂਦਾ ਹੈ, ਕਿਉਂਕਿ ਜਿਹੜੇ ਜਥੇਦਾਰ ਸਾਹਿਬ ਨੇ ਉਹ ਇੱਕ ਸ਼ਖਸ ਨੇ, ਉਹ ਅਕਾਲ ਤਖਤ ਨਹੀਂ ਨੇ। ਅਕਾਲ ਤਖਤ ਇੱਕ ਸੰਸਥਾ ਹੈ, ਇੱਕ ਇੰਸਟੀਟਿਊਸ਼ਨ ਹੈ, ਇੱਕ ਮਹਾਨ ਜਿਹੜੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਹੱਥਾਂ ਨਾਲ ਜਿਸ ਤਰੀਕੇ ਨਾਲ ਉਹਨਾਂ ਨੂੰ ਬਣਾਇਆ ਸੀਗਾ, ਇਹ ਸਾਰੀ ਗੱਲਾਂ ਜਿਹੜੀ ਹੈ ਦੂਜੇ ਪਾਸੇ ਜਾਣੀ ਸ਼ੁਰੂ ਹੋ ਜਾਂਦੀ ਹੈ। ਪਰ ਹੁਣ ਅਕਾਲੀ ਦਲ ਦੇ ਵਿੱਚ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਮਹੇਸ਼ਇੰਦਰ ਸਿੰਘ ਗਰੇਵਾਲ ਔਰ ਬੰਟੀ ਰੋਮਾਣਾ ਉਹਨਾਂ ਟਿੱਪਣੀਆਂ ਕਰ ਰਹੇ ਨੇ, ਇਹਨਾਂ ਟਿੱਪਣੀਆਂ ਦਾ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੂੰ ਕੋਈ ਫਾਇਦਾ ਨਹੀਂ ਹੋਣਾ, ਰਾਦਰ ਇਹਨਾਂ ਦੀ ਪਰਸੈਪਸ਼ਨ ਹੋਰ ਜ਼ਿਆਦਾ ਖਰਾਬ ਹੋ ਰਹੀ ਹੈ। ਤੇ ਕਈ ਜਦ ਤੁਸੀਂ ਪੋਲੀਟੀਕਲ ਸਿਚੁਏਸ਼ਨ ਨੂੰ ਨਾ ਸਮਝੋ ਔਰ ਸਮਝ ਦੇ ਅਨੁਸਾਰ ਜਿਹੜੀ ਹਵਾ ਚੱਲ ਰਹੀ ਹੈ ਉਹਦੇ ਵਿਪਰੀਤ ਜਾਣ ਦੀ ਕੋਸ਼ਿਸ਼ ਕਰੋ ਤੇ ਇਹਦਾ ਤੁਹਾਨੂੰ ਹੋਰ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ।
ਜੀ
ਔਰ ਗਿਆਨੀ ਗੜਗੱਜ ਉਹਨਾਂ ਦੇ ਅੱਜ ਦੇ ਬਿਆਨ ਤੋਂ ਅਕਾਲੀ ਦਲ ਨੂੰ ਕੋਈ ਫਾਇਦਾ ਨਹੀਂ ਹੋਇਆ ਹੋਵੇਗਾ, ਬਲਕਿ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਵਾਲੇ ਹੋਰ ਨੁਕਸਾਨ ਹੋਇਆ ਹੋਵੇਗਾ।
ਭਾਸਕਰ ਸਾਹਿਬ, ਵੈਸੇ ਅੱਜ ਉੱਧਰ ਭਾਈ ਸਾਹਿਬ ਨੇ ਭਾਈ ਆਪਾਂ ਗੱਲ ਕਰ ਰਹੇ ਹਾਂ ਕਿ ਪਹਿਲੇ ਜਿਹੜੇ ਪ੍ਰਧਾਨ ਬਣਾਏ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ ਕਿ ਨਵੀਂ ਪਾਰਟੀ ਦੇ ਜਿਹੜੇ ਪ੍ਰਧਾਨ ਬਣਾਏ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਹੁਣੀ, ਉਹਨਾਂ ਨੇ ਪਹਿਲੀ ਮੀਟਿੰਗ ਕੀਤੀ ਹੈ ਅੱਜ, ਔਰ ਇੱਕ ਪਾਸੇ ਤਾਂ ਮੀਟਿੰਗ ਕੀਤੀ ਹੋਈ ਹੈ ਔਰ ਦੂਜੇ ਪਾਸੇ ਤਰਨ ਤਾਰਨ ਦੀ ਜਦੋਂ ਇਲੈਕਸ਼ਨ ਦੀਆਂ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ, ਜੇਕਰ ਭਾਈ ਇਹਨਾਂ ਦਾ ਧੜਾ ਜਾਂ ਫਿਰ ਆਪਾਂ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਧੜਾ ਜੇ ਇਕਜੁੱਟ ਹੋ ਜਾਂਦਾ ਹੈ ਤਾਂ ਤਰਨਤਾਰਨ ਦੇ ਵਿੱਚ ਤਾਂ ਕਾਫੀ ਜਿਹੜੀ ਸਥਿਤੀ ਹੈ ਉਹ ਦੇਖਣ ਵਾਲੀ ਬਣਦੀ ਹੈ।
ਬਿਲਕੁਲ, ਤਰਨਤਾਰਨ ਦੇ ਵਿੱਚ ਜੇ ਅੰਮ੍ਰਿਤਪਾਲ ਉਹਨਾਂ ਦੇ ਕੈਂਡੀਡੇਟ ਜਾਂ ਫਿਰ ਕਹੀਏ ਕਿ ਇਹ ਜਿਹੜਾ ਨਵਾਂ ਅਕਾਲੀ ਦਲ ਬਣਿਆ ਇਹ ਆਪਣਾ ਕੋਈ ਕੈਂਡੀਡੇਟ ਉਤਾਰਦੇ ਨੇ ਤੇ ਅੰਮ੍ਰਿਤਪਾਲ ਉਹਨਾਂ ਦੀ ਪਾਰਟੀ ਦਾ ਇਹਨਾਂ ਨੂੰ ਸਮਰਥਨ, ਇਹਦੇ ਵਿੱਚ ਦੋ ਤਰੀਕੇ ਦੀ ਗੱਲਾਂ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਪਿਛਲੇ 15, 20, 25 ਸਾਲਾਂ ਦੇ ਵਿੱਚ ਇਹ ਦੇਖਿਆ ਕਿ ਜਿਹੜਾ ਅਕਾਲੀ ਦਲ ਮੋਡਰੇਟ ਰੂਪ ਦੇ ਹਿਸਾਬ ਨਾਲ ਚੱਲੇਗਾ ਨਾ, ਉਹਦਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਵੱਡਾ ਸਥਾਨ ਬਣ ਸਕਦਾ ਹੈ। ਜੇ ਨਵਾਂ ਅਕਾਲੀ ਦਲ ਆਪਣੇ ਆਪ ਨੂੰ ਗਰਮ ਦਲੀਏ ਦੇ ਤੌਰ ਤੇ ਅੱਗੇ ਵਿਚਰਨਾ ਸ਼ੁਰੂ ਕਰੇਗਾ ਜਾਂ ਤੁਰਨਾ ਸ਼ੁਰੂ ਕਰੇਗਾ ਤੇ ਫਿਰ ਇਹਦਾ ਵੀ ਫਿਊਚਰ ਉਹਨਾਂ ਤਮਾਮ ਅਕਾਲੀ ਦਲ ਜਿਹੜੇ ਪੰਥ ਦੀ ਉਸ ਲਹਿਰ ਦੇ ਨਾਲ ਜੁੜ ਕੇ ਅੱਗੇ ਵਧ ਰਹੇ ਸੀਗੇ, ਉਹਨਾਂ ਦਾ ਇੱਕ ਤਰੀਕੇ ਨਾਲ ਪੈਂਡਾ ਜਿਹੜਾ ਹੈ ਨਾ ਉਹ ਬਹੁਤ ਥੋੜਾ ਜਿਹਾ ਨਜ਼ਰ ਆਇਆ ਇਲੈਕਟੋਰਲ ਪੋਲਿਟਿਕਸ ਦੇ ਵਿੱਚ। ਤੇ ਉਹਨਾਂ ਦੀ ਇੱਕ ਜਾਂ ਇੱਕ ਨਾ ਹੁਣ ਸਿਮਰਨਜੀਤ ਸਿੰਘ ਮਾਨ ਕਦੀ ਖਾਲਿਸਤਾਨ ਲਹਿਰ ਦੇ ਉੱਤੇ ਚੜ੍ਹ ਕੇ 13 ਦੇ ਵਿੱਚੋਂ 11 ਐਮਪੀ ਉਹਨਾਂ ਦੇ ਜਿੱਤ ਗਏ ਸੀਗੇ, ਅੱਜ ਉਹ ਕਿੱਥੇ ਖੜੇ ਨੇ?
ਜੀ।
ਇੱਕ ਵੀ ਐਮਐਲਏ ਨਹੀਂ ਹੈ। ਹੁਣ ਜਦ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਉਹ ਐਮਪੀ ਬਣੇ, ਪਰ ਉਸ ਤੋਂ ਬਾਅਦ ਅੱਜ ਕਿਸ ਸਥਿਤੀ ਦੇ ਵਿੱਚ ਹੈ ਅੰਮ੍ਰਿਤਪਾਲ? ਉਹਨਾਂ ਭਾਵੇਂ 2024 ਦੇ ਇਲੈਕਸ਼ਨ ਦੇ ਵਿੱਚ ਐਮਪੀ ਬਣ ਗਏ, ਪਰ ਐਮਪੀ ਬਣਨ ਤੋਂ ਬਾਅਦ ਕੀ ਪੂਰੀ ਖਡੂਰ ਸਾਹਿਬ ਕਨਸਟੀਚੁਐਂਸੀ ਦੇ ਵਿੱਚ ਸੇਮ ਲਹਿਰ ਹੈ ਕਿ ਨਹੀਂ ਹੈ? ਇਸ ਗੱਲ ਨੂੰ ਤੁਹਾਨੂੰ ਰੀਡ ਕਰਨਾ ਪੈਣਾ ਹੈ ਔਰ ਉਸ ਰੀਡ ਕਰਨ ਤੋਂ ਬਾਅਦ ਉਹ ਸਪੋਰਟ ਜਾਂ ਫਿਰ ਇਹ ਸਪੋਰਟ ਜਿਹੜੀ ਹੁਣ ਨਵੇਂ ਅਕਾਲੀ ਦਲ ਦੀ ਹੋਣੀ ਚਾਹੀਦੀ ਹੈ।
ਪਰ ਭਾਸਕਰ ਸਾਹਿਬ, ਇੱਕ ਚੀਜ਼ ਮਾਫ ਕਰਿਓ, ਜੇਕਰ ਇਹ ਲਹਿਰ ਕਿਤੇ ਤੁਰ ਗਈ, ਜੇਕਰ ਕੋਈ ਵੱਟਿਆ ਗਿਆ, ਕੁਝ ਵੋਟਾਂ ਚੰਗੀਆਂ ਲੈ ਗਏ ਜਾਂ ਕਿਤੇ ਜਿੱਤ ਦਰਜ ਕਰ ਗਏ, ਤਾਂ ਫਿਰ ਵਿਧਾਨ ਸਭਾ ਦੂਰ ਨਹੀਂ ਹੈ ਇਹਨਾਂ ਦੇ ਲਈ, ਜੇਕਰ ਕੋਈ ਹਵਾ ਇਦਾਂ ਦੀ ਚੱਲਦੀ ਹੈ।
ਦੇਖੋ, ਹਵਾ ਤਾਂ ਚੱਲੀ ਸੀਗੀ, ਖਡੂਰ ਸਾਹਿਬ ਦੇ ਵਿੱਚ ਹਵਾ ਹੀ ਚੱਲੀ ਸੀ ਨਾ, ਜਿਹਦੇ ਵਿੱਚ ਅੰਮ੍ਰਿਤਪਾਲ ਜਾਂ ਫਿਰ ਫਰੀਦਕੋਟ ਦੇ ਵਿੱਚੋਂ ਸਰਬਜੀਤ ਸਿੰਘ ਖਾਲਸਾ ਜਿੱਤ ਗਏ। ਕੀ ਅੱਜ 2024 ਤੋਂ ਬਾਅਦ ਅਸੀਂ 25 ਦੇ ਮਿਡ ਚ, ਯਾਨੀ ਅਗਸਤ ਦੇ ਮਹੀਨੇ 'ਚ ਬੈਠੇ ਹਾਂ, ਅਸੀਂ Punjab ਵਿੱਚ ਹੀ ਬੈਠੇ ਹਾਂ। ਪੂਰਾ ਪੋਲੀਟੀਕਲ ਮਾਹੌਲ ਸਾਨੂੰ ਨਹੀਂ ਲੱਗਦਾ ਕਿ ਇੱਕ ਤਰਫ ਤੁਰ ਗਿਆ, ਔਰ ਐਦਾਂ ਦੀ ਗਰਾਊਂਡ ਦੇ ਵਿੱਚ ਕੋਈ ਐਦਾਂ ਦੀ ਰਿਪੋਰਟ ਨਹੀਂ ਹੈ ਕਿ ਆਉਣ ਵਾਲੇ ਟਾਈਮ ਵਿੱਚ ਹਰ ਪਾਸੇ ਗਰਮ ਦਲੀਏ ਗਰਮ ਦਲੀਏ ਹੀ ਹੋਣਗੇ। ਉਹ ਇੱਕ ਲਹਿਰ ਸੀ।
ਨਹੀਂ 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 ਭਾਸਕਰ ਸਾਹਿਬ, ਮਾਫ ਕਰਿਓ, ਮਾਫ ਕਰਿਓ, ਮਾਫ ਕਰਿਓ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹੁਣ ਅੰਮ੍ਰਿਤਪਾਲ ਹੋਣਾ
ਜਦੋਂ ਆਪਾਂ ਸਮਝੌਤੇ ਦੀ ਗੱਲ ਕਰਦੇ ਹਾਂ ਤਾਂ ਇਹ ਜਿਹੜੀਆਂ ਨਰਮ ਦਲੀਏ ਹੈਗੇ ਨੇ, ਫਿਰ ਸਮਝੌਤਾ ਤਾਂ ਇਹ ਵੀ ਹੋਏਗਾ ਕਿ ਨਾ ਤੁਸੀਂ ਕਿਹੜੀਆਂ ਗੱਲਾਂ ਕਰਨੀਆਂ ਨੇ ਪਬਲਿਕਲੀ, ਕਿਹੜੀਆਂ ਗੱਲਾਂ ਨਹੀਂ ਕਰਨੀਆਂ ਨੇ। ਜੇ ਉਸ ਦੇ ਉੱਪਰ ਸਮਝੌਤਾ ਕਰਕੇ ਇਕਜੁੱਟਤਾ ਹੁੰਦੀ ਹੈ ਤਾਂ ਫਿਰ ਤਾਂ ਬਹੁਤ ਕੁਝ ਕੀਤਾ ਜਾ ਸਕਦਾ ਹੈ ਨਾ।
ਨਹੀਂ, ਦੇਖੋ, ਮੇਰੀ ਕੁਝ ਦਿਨ ਪਹਿਲੇ ਮਨਪ੍ਰੀਤ ਅਯਾਲੀ ਨਾਲ ਗੱਲ ਹੋਈ ਸੀਗੀ, ਔਰ ਜਦ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਅੰਮ੍ਰਿਤਪਾਲ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੇ ਸੀਗੇ ਅਲਾਈਅੰਸ ਕਰਕੇ, ਉਸ ਟਾਈਮ ਇਹ ਨਵਾਂ ਅਕਾਲੀ ਦਲ ਬਣਿਆ ਨਹੀਂ ਸੀ, ਤੇ ਮਨਪ੍ਰੀਤ ਅਯਾਲੀ ਉਹਨਾਂ ਦਾ ਇਹ ਗੱਲ ਕਹਿਣਾ ਸੀਗਾ ਕਿ ਅਸੀਂ ਉੱਥੇ ਗਏ ਸੀਗੇ, ਅਸੀਂ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਖਾਲਿਸਤਾਨੀ ਵਿਚਾਰਧਾਰਾ ਦੇ ਨਾਲ ਹੀ ਅੱਗੇ ਵਧਣਾ ਹੈ ਜਾਂ ਫਿਰ ਤੁਹਾਡੀ ਵਿਚਾਰਧਾਰਾ ਮੋਡਰੇਟ ਅਕਾਲੀ ਦਲ ਦੀ ਹੋਏਗੀ। ਔਰ ਉਹਨਾਂ ਦੇ ਪਰਿਵਾਰ ਨੇ ਔਰ ਪਾਰਟੀ ਦੇ ਮੈਂਬਰਾਂ ਨੇ ਮਨਪ੍ਰੀਤ ਅਯਾਲੀ ਉਹਨਾਂ ਦੇ ਹਿਸਾਬ ਨਾਲ ਇਹ ਗੱਲ ਕਹੀ ਕਿ ਅਸੀਂ ਇੱਕ ਮੋਡਰੇਟ ਅਕਾਲੀ ਤੌਰ ਤੇ ਵਿਚਰਾਂਗੇ, ਸਾਨੂੰ ਹਿੰਦੂ ਸਿੱਖ ਸਾਰੇ ਜਿਹੜੇ ਧਰਮਾਂ ਦੀ ਲੋੜ ਹੈਗੀ ਹੈ, ਅਸੀਂ ਖਾਲਿਸਤਾਨੀ ਵਿਚਾਰਧਾਰਾ ਦੇ ਨਾਲ ਨਹੀਂ ਹੈਗੇ ਹਾਂ। ਹੁਣ ਅਗਰ ਮਨਪ੍ਰੀਤ ਅਯਾਲੀ ਉਹਨਾਂ ਦੀ ਇਹ ਗੱਲ ਆਪਾਂ ਮੰਨ ਵੀ ਲਈਏ, ਪਰ ਫਿਰ ਜਿਹੜੀ ਪਰਸੈਪਸ਼ਨ ਬਣਦੀ ਹੈ ਨਾ, ਉਹ ਪਰਸੈਪਸ਼ਨ ਹਜੇ ਅੰਮ੍ਰਿਤਪਾਲ ਉਹਨਾਂ ਦੀ ਖਾਲਿਸਤਾਨੀ ਵਿਚਾਰਧਾਰਾ ਵਾਲੀ ਹੈਗੀ ਹੈ। ਔਰ ਉਸ ਵਿਚਾਰਧਾਰਾ ਦੀ ਜਿਸ ਤਰ੍ਹਾਂ ਅਸੀਂ ਕਹਿ ਕਹਿ ਕੇ ਹਟੇ ਹਾਂ ਕਿ Punjab ਦੇ ਵਿੱਚ, ਹਾਲਾਂਕਿ ਤੁਸੀਂ ਅਮਰੀਕਾ ਬੈਠੇ ਹੋ, ਕੈਨੇਡਾ ਦੇ ਵਿੱਚ ਜਾਓ ਤੇ ਤੁਹਾਨੂੰ ਇਦਾਂ ਲੱਗਦਾ ਵੀ ਖਾਲਿਸਤਾਨ ਹੁਣੇ ਕੱਲ੍ਹ ਬਣ ਗਿਆ, ਪਰ Punjab ਦੇ ਵਿੱਚ ਇਦਾਂ ਦਾ ਮਾਹੌਲ ਹੈਗਾ?
ਜੀ।
ਮੈਨੂੰ ਨਹੀਂ ਲੱਗਦਾ ਕਿ ਭਾਵੇਂ ਜਿਹੜੇ ਗੁਰਪਤਵੰਤ ਸਿੰਘ ਪੰਨੂ ਹੋਣਾ ਹਰ 15 ਅਗਸਤ ਦੇ ਵਿੱਚ, ਹਰ ਤਿਉਹਾਰ ਦੇ ਵਿੱਚ, ਹਰ ਗੱਲ ਦੇ ਵਿੱਚ ਧਮਕੀਆਂ ਤੇ ਦਿੰਦੇ ਨੇ, ਉਹਨਾਂ ਦੀ ਧਮਕੀਆਂ ਨੂੰ ਵੀ ਹੁਣ Punjab ਦੇ ਵਿੱਚ ਬਹੁਤਾ ਸੀਰੀਅਸਲੀ ਨਹੀਂ ਲਿਆ ਜਾਂਦਾ, ਔਰ ਸਰਕਾਰਾਂ ਕੋਈ ਬਹੁਤੀ ਉਹ ਕੋਈ ਸਤਰਕ ਦੀ ਵੀ ਨਹੀਂ ਨਜ਼ਰ ਆਉਂਦੀ। ਪਰ ਹੁਣ ਕੱਲ 15 ਅਗਸਤ ਹੈਗਾ, ਦੇਖੋ ਐਤਕੀ ਵੀ ਧਮਕੀ ਦਿੱਤੀ ਹੋਈ ਹੈ ਪੰਨੂ ਉਹਨਾਂ ਨੇ, ਕੀ ਕਰਦੇ ਆ ਕੀ ਨਹੀਂ ਕਰਦੇ, ਲੇਕਿਨ ਇਹ ਸਾਰੀ ਗੱਲਾਂ ਪਰਸੈਪਸ਼ਨ ਦੇ ਹਿਸਾਬ ਨਾਲ, ਪਬਲਿਕ ਦੇ ਮੂਡ ਦੇ ਹਿਸਾਬ ਨਾਲ ਚੱਲਦੀ ਹੈ। ਜੇ ਗੁਰਪਤਵੰਤ ਸਿੰਘ ਪੰਨੂ ਉਹਨਾਂ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ ਤੇ ਕੀ Punjab ਦੇ ਵਿੱਚੋਂ ਉਹਨਾਂ ਨੂੰ ਪੂਰੀ ਸਪੋਰਟ ਮਿਲ ਰਹੀ ਹੈ ਕਿ ਉੱਥੇ ਬੈਠ ਕੇ ਉਹ ਇਹ ਕੰਮ ਕਰ ਸਕਦੇ ਨੇ? ਕੀ ਕੈਨੇਡਾ ਦੇ ਵਿੱਚ ਕੁਝ ਹਰਕਤਾਂ ਕਰਕੇ Punjab ਦੇ ਵਿੱਚ ਉਸ ਤਰੀਕੇ ਦੀ ਸਪੋਰਟ ਜਨਰੇਟ ਕੀਤੀ ਜਾ ਸਕਦੀ ਹੈ? ਔਰ ਸਪੋਰਟ ਮਿਲਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਉਹਦੀ ਇੱਕ ਲਿਮਿਟ ਹੈ।
ਉਹਦੀ ਲਿਮਿਟ ਜਦ ਜਾ ਕੇ ਖਤਮ ਹੋ ਜਾਂਦੀ ਹੈ ਤੇ ਅੱਗੇ ਚੱਲ ਕੇ ਮੋਡਰੇਟ ਅਕਾਲੀ ਦਲ ਜਾਂ ਮੋਡਰੇਟ ਪੰਥਕ ਪੋਲਿਟਿਕਸ ਦੀ ਇੱਕ ਦੌਰ ਚੱਲਦਾ। ਔਰ Punjab ਦੀ ਹਿਸਟਰੀ ਦੇ ਵਿੱਚ ਤੁਸੀਂ ਇਹ ਦੇਖੋ ਕਿ ਬਹੁਤ ਸਾਰੇ ਦੌਰ ਦੇ ਵਿੱਚੋਂ ਗੁਜ਼ਰਿਆ ਹੋਇਆ Punjab, ਲੇਕਿਨ ਕਦੀ ਹਿੰਦੂ ਸਿੱਖ ਦਾ ਕੋਈ ਵੱਡਾ ਵਿਵਾਦ ਦੇਖਿਆ? ਭਾਵੇਂ ਅੱਤਵਾਦ ਦੇ ਟਾਈਮ ਜਾਂ ਫਿਰ ਦਿੱਲੀ ਦੇ ਵਿੱਚ 1984 ਦੇ ਵਿੱਚ ਜੋ ਕੁਝ ਹੋਇਆ ਸੀ, ਉੱਥੇ ਕਿਸ ਤਰੀਕੇ ਦਾ ਮਾਹੌਲ ਸੀ, ਉਸ ਵਕਤ ਵੀ Punjab ਦੇ ਵਿੱਚ ਉਸ ਮਾਹੌਲ ਦਾ ਅਸਰ ਨਹੀਂ ਦੇਖਿਆ ਗਿਆ। ਇਹ ਬਹੁਤ ਵੱਡਾ ਐਗਜ਼ਾਮਪਲ ਹੈ ਕਿ Punjab ਪੰਜਾਬੀਆਂ ਦਾ ਹੈ। Punjab ਦੇ ਵਿੱਚ ਹਿੰਦੂ ਸਿੱਖ ਬਿਲਕੁਲ ਇੱਕ ਦੂਜੇ ਦੀ ਸੱਜੀ ਬਾਂਹ ਵਰਗਾ ਜਾਂ ਇੱਕ ਦੂਜੇ ਦੇ ਭਰਾਵਾਂ ਵਰਗਾ ਵਿਚਰਦੇ ਨੇ। ਬਹੁਤ ਸਾਰੀ ਕੋਸ਼ਿਸ਼ਾਂ ਹੁੰਦੀ ਹੈ ਇਸ ਪੀਸ ਨੂੰ ਡਿਸਟਰਬ ਕਰਨ ਦੀ, ਪਰ ਉਹਨਾਂ ਡਿਸਟਰਬ ਕਰਨ ਵਾਲੀ ਤਾਕਤਾਂ ਦੀ ਤਾਕਤ ਬੜੀ ਜਲਦੀ ਖਤਮ ਵੀ ਹੋ ਜਾਂਦੀ।
ਜੀ ਬਿਲਕੁਲ, ਤੁਸੀਂ ਠੀਕ ਕਿਹਾ ਔਰ ਲਗਾਤਾਰ ਸਿਆਸਤਦਾਨ ਜਿਹੜੇ ਨੇ ਇਹਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਹਿੰਦੂ ਮੁਸਲਿਮ ਸਿੱਖ ਏਕਤਾ ਜਿਹੜੀ ਹੈ ਉਹ ਬਰਕਰਾਰ ਰਹੀ ਹੈ Punjab ਦੇ ਵਿੱਚ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਭਾਸਕਰ ਸਾਹਿਬ, ਕਾਫੀ ਸਮਾਂ ਆਪਾਂ ਇਸ ਮੁੱਦੇ ਤੇ ਲਗਾ ਲਿਆ ਹੋਇਆ, ਥੋੜਾ ਜਿਹਾ ਮੋੜਾ ਕੱਟਦੇ ਹਾਂ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸੀਬਤਾਂ ਵੱਧਦੀਆਂ ਜਾ ਰਹੀਆਂ ਹੈਗੀਆਂ ਨੇ, ਫਿਰ ਤਰੀਕ ਤੇ ਤਰੀਕ ਪੈ ਰਹੀ ਹੈਗੀ ਹੈ। ਅੱਜ ਫਿਰ ਸੁਣਵਾਈ ਹੋਈ ਮੋਹਾਲੀ ਕੋਰਟ ਦੇ ਵਿੱਚ ਤੇ ਹਫ਼ਤੇ ਦਾ ਸਮਾਂ ਜਿਹੜਾ ਹੈ ਫੈਸਲਾ ਜਿਹੜਾ ਕਹਿੰਦੇ ਰਾਖਵਾਂ ਰੱਖ ਲਿਆ ਜੀ ਇਸ ਲਈ।
ਵੈਸੇ ਅਮਨ ਜੀ, ਅਸੀਂ 8-9 ਵਾਰ ਤੇ ਅਸੀਂ ਡਿਸਕਸ ਕਰ ਲਿਆ ਔਰ 9-10 ਵਾਰ ਬਿਕਰਮ ਸਿੰਘ ਮਜੀਠੀਆ ਦੀ ਬੇਲ ਦੇ ਉੱਤੇ ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਵੀ ਹੋ ਚੁੱਕੀ। ਅੱਜ ਇੱਕ ਨਵੀਂ ਡਿਵੈਲਪਮੈਂਟ ਜ਼ਰੂਰ ਹੈ। ਅੱਜ ਮੋਹਾਲੀ ਕੋਰਟ ਨੇ ਪਹਿਲੀ ਵਾਰ ਇਹ ਗੱਲ ਕਿਹਾ ਵੀ ਦੋਨੋਂ ਪਾਸਿਆਂ ਦੀ ਆਪਾਂ ਗੱਲਾਂ ਸੁਣ ਲਈਆਂ, ਹੁਣ ਆ ਗਈ ਫੈਸਲੇ ਦੀ ਘੜੀ, ਤੇ ਉਹਦੇ ਵਾਸਤੇ ਮਾੜਾ ਜਿਹਾ ਇੰਤਜ਼ਾਰ ਕਰਨਾ ਪੈਣਾ 18 ਅਗਸਤ ਨੂੰ। ਹੁਣ ਹਾਈ ਕੋਰਟ ਨਹੀਂ, ਮੋਹਾਲੀ ਕੋਰਟ ਬਿਕਰਮ ਸਿੰਘ ਮਜੀਠੀਆ ਦੇ ਬੇਲ ਦੇ ਮੁੱਦੇ ਦੇ ਉੱਤੇ ਫੈਸਲਾ ਸੁਣਾਉਣਗੇ। ਉੱਥੇ ਆਰਗੂਮੈਂਟ ਨਹੀਂ ਹੋਣੇ, ਹੁਣ ਫੈਸਲਾ ਸੁਣਾਉਣਗੇ 18 ਤਰੀਕ ਨੂੰ। ਇਸ ਕਰਕੇ ਅੱਜ 14 ਤਰੀਕ ਹੈਗੀ ਹੈ, 4 ਦਿਨ ਬਾਅਦ ਇਸ ਮੁੱਦੇ ਦੇ ਉੱਤੇ ਕੋਈ ਫੈਸਲਾ ਆ ਸਕਦਾ ਹੈ। ਲੇਕਿਨ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਜਦ ਅੱਜ ਪੇਸ਼ ਕੀਤਾ ਗਿਆ, ਭਾਵੇਂ ਵੀਡੀਓ ਕਾਨਫਰੰਸ ਦੇ ਰਾਹੀਂ ਪੇਸ਼ ਕੀਤਾ ਹੋਏ, ਉਹਨਾਂ ਦੀ ਅੱਜ ਜੁਡੀਸ਼ੀਅਲ ਰਿਮਾਂਡ ਖਤਮ ਹੋ ਰਹੀ ਸੀ, ਪਰ ਉਹਨਾਂ ਨੂੰ ਹੁਣ 14 ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਵਾਸਤੇ ਵਿੱਚ ਭੇਜ ਦਿੱਤਾ ਗਿਆ। ਉਹ ਹੁਣ ਨਾਭਾ ਜੇਲ੍ਹ ਦੇ ਵਿੱਚ ਹੀ ਰਹਿਣਗੇ 28 ਤਰੀਕ ਤੱਕ, ਜੇ ਅਗਰ ਉਹਨਾਂ ਨੂੰ 18 ਤਰੀਕ ਨੂੰ ਕੋਈ ਰਿਲੀਫ ਨਹੀਂ ਮਿਲਦਾ। ਪਰ ਹਾਂ, ਇੱਕ ਡਿਵੈਲਪਮੈਂਟ ਹੋਈ ਹੈ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਵਾਲੀ ਗੱਲ, ਹੁਣ ਅਗਲੀ ਤਰੀਕ ਲੱਗਦਾ ਫਾਈਨਲ ਹੈ।
ਜੀ ਭਾਸਕਰ ਸਾਹਿਬ, ਉਧਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕਰਮਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੱਦ ਲਿਆ ਗਿਆ ਜੀ, ਪੇਸ਼ ਹੋਣ ਲਈ ਕਿਹਾ ਹੈਗਾ, ਇਹ ਕੀ ਮਾਮਲਾ ਹੈਗਾ?
ਪਿਛਲੇ ਦਿਨਾਂ ਦੇ ਵਿੱਚ RSS ਦਾ ਇੱਕ ਸਮਾਗਮ ਹੋਇਆ ਸੀਗਾ, ਪਾਠਿਆਕ੍ਰਮ ਨੂੰ ਲੈ ਕੇ ਕੁਝ ਗੱਲਾਂ ਚੱਲ ਰਹੀ ਸੀਗੀ। ਉਹਦੇ ਵਿੱਚ ਕਰਮਜੀਤ ਸਿੰਘ ਸੰਧੂ, ਕਰਮਜੀਤ ਸਿੰਘ, ਡਾਕਟਰ ਕਰਮਜੀਤ ਸਿੰਘ, ਉਹ ਕੁਝ ਸੁਝਾਅ ਦਿੰਦੇ ਹੋਏ ਨਜ਼ਰ ਆਏ ਸੀ ਔਰ ਉਹਨਾਂ ਨੇ ਪਾਠਿਆਕ੍ਰਮ ਨੂੰ ਕਿਸ ਤਰੀਕੇ ਨਾਲ ਚਲਾਇਆ ਜਾਏ, Punjab ਦੇ ਸਿਲੇਬਸ ਦੇ ਵਿੱਚ ਕਿਸ ਤਰੀਕੇ ਨਾਲ ਧਾਰਮਿਕ ਗਿਆਨ ਨੂੰ ਅੱਗੇ ਵਧਾਇਆ ਜਾਏ, ਉਹ ਸੁਜੈਸ਼ਨ ਦਿੰਦੇ ਤੇ ਸੁਜੈਸ਼ਨ ਲੈਂਦੇ ਹੋਏ ਦੇਖੇ ਗਏ ਸੀਗੇ, ਜਿਹਦੇ ਉੱਤੇ ਅਕਾਲ ਤਖਤ ਨੇ ਆਬਜੈਕਸ਼ਨ ਕੀਤਾ ਸੀ। ਜਦ ਹਰਜੋਤ ਬੈਂਸ ਉਹਨਾਂ ਨੂੰ ਬੁਲਾਇਆ ਗਿਆ ਸੀ, 6 ਜੁਲਾਈ, 6 ਅਗਸਤ ਸੀਗੀ ਸ਼ਾਇਦ, ਤਦ ਕਰਮਜੀਤ ਸਿੰਘ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ, ਪਰ ਇਹ ਵਿਦੇਸ਼ ਦੇ ਵਿੱਚ ਹੋਣ ਕਾਰਨ ਪੇਸ਼ ਨਹੀਂ ਹੋਇਆ ਸੀ। ਹੁਣ ਅੱਜ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਹੈ ਕਿ 15 ਦਿਨਾਂ ਦੇ ਵਿੱਚ ਤੁਸੀਂ ਆਪਣਾ ਸਪਸ਼ਟੀਕਰਨ ਦਿਓ, ਤਾਂ ਕਿ ਅਗਰ ਕੋਈ ਤਨਖਾਹ ਲਾਣੀ ਹੈ ਜਾਂ ਕੋਈ ਕਿਸੇ ਵੀ ਤਰੀਕੇ ਦਾ ਉਹਨਾਂ ਦੇ ਖਿਲਾਫ ਕੋਈ ਫੈਸਲਾ ਸੁਣਾਉਣਾ ਹੈ ਤੇ ਉਹ ਸੁਣਾਇਆ ਜਾ ਸਕਦਾ।
ਜੀ ਭਾਸਕਰ ਸਾਹਿਬ, ਉਧਰ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਜਿਸ ਦੇ ਵਿੱਚ ਡੀ ਨੋਟੀਫਾਈਡ ਕਰ ਦਿੱਤੀ ਲੈਂਡ ਪੂਲਿੰਗ ਪਾਲਿਸੀ Punjab ਸਰਕਾਰ ਨੇ। ਇਹ ਵੀ ਬਹੁਤ ਜ਼ਰੂਰੀ ਸੀ ਕਿਉਂਕਿ ਬਾਹਰ ਵੀ ਲਗਾਤਾਰ ਮੰਗ ਉੱਠ ਰਹੀ ਸੀ ਕਿ ਜੇਕਰ ਤੁਸੀਂ ਵਾਪਸ ਲੈਣੀ ਹੈ ਤਾਂ ਫਿਰ ਜ਼ਰੂਰ ਇਸ ਦੇ ਉੱਪਰ ਜਿਹੜੀ ਹੈ ਚਰਚਾ ਕਰੋ ਤੇ ਇਹਨੂੰ ਡੀ ਨੋਟੀਫਾਈਡ ਕਰੋ ਜੀ।
14 ਮਈ ਨੂੰ ਸਰਕਾਰ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀ। ਪਹਿਲੇ ਤੇ ਸਮਝ ਹੀ ਨਹੀਂ ਆਇਆ, ਪਰ ਜਦ ਉਹਦੇ ਬਾਅਦ ਫਿਗਰ ਆਣੀ ਸ਼ੁਰੂ ਹੋਈ ਨਾ, 65,533 ਏਕੜ ਜ਼ਮੀਨ ਸਰਕਾਰ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆਏਗੀ। ਔਰ ਸਰਕਾਰ ਨੇ ਸ਼ੁਰੂ ਤੋਂ ਇੱਕ ਗੱਲ ਕਹੀ ਸੀ ਵੀ ਜ਼ਬਰਦਸਤੀ ਕਿਸੇ ਨਾਲ ਨਹੀਂ ਕਰਾਂਗੇ, ਪਰ ਉਸ ਪਾਲਿਸੀ ਦੇ ਵਿੱਚ ਜ਼ਬਰਦਸਤੀ ਵਾਲੀ ਗੱਲ ਲੋਕਾਂ ਨੇ ਲੱਭ ਲਈ ਕਿ ਵੀ ਐਦਾਂ ਨਹੀਂ ਤੇ ਉਦਾਂ। ਜ਼ਬਰਦਸਤੀ ਤੇ ਸਰਕਾਰ ਕਰਦੀਆਂ ਹੀ ਹੁੰਦੀਆਂ, ਪਰ ਉਹ ਵੀ ਇਹ ਕਹਿ ਕੇ ਕਰਦੀਆਂ ਹੁੰਦੀਆਂ ਵੀ ਆਪਾਂ ਜ਼ਬਰਦਸਤੀ ਨਹੀਂ ਕਰਾਂਗੇ। ਔਰ ਇਸ ਪਾਲਿਸੀ ਦਾ ਜ਼ਬਰਦਸਤ ਵਿਰੋਧ ਹੋਇਆ। ਵਿਰੋਧੀ ਪਾਰਟੀਆਂ ਦਾ ਤੇ ਵਿਰੋਧ ਕਰਨਾ ਬਣਦਾ ਹੀ ਸੀਗਾ, ਕਿਸਾਨ ਜਥੇਬੰਦੀਆਂ ਵੀ ਉਹਦਾ ਵਿਰੋਧ ਕਰ ਰਹੀ ਸੀ, ਈਵਨ ਆਮ ਕਿਸਾਨ ਉਹ ਵੀ ਸੜਕਾਂ ਤੇ ਆ ਗਏ ਸੀ। ਤੇ ਇਸ ਦਬਾਅ ਦੇ ਵਿੱਚ ਜਦ ਹਾਈ ਕੋਰਟ ਨੇ ਇਸ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ 1 ਮਹੀਨੇ ਦੀ ਰੋਕ ਲਾਈ, 4 ਹਫ਼ਤਿਆਂ ਦੀ ਰੋਕ ਲਾਈ, ਉਹ ਰੋਕ ਲਾਉਣ ਦਾ ਕਾਰਨ ਕਿ ਸੋਸ਼ਲ ਇੰਪੈਕਟ ਕੀਤਾ ਜੀ ਤੁਸੀਂ, ਐਨਵਾਇਰਮੈਂਟਲ ਇੰਪੈਕਟ ਕੀਤਾ ਜੀ? ਕਾਰਨ ਕਿ ਜੇ ਕੋਈ ਖੇਤੀਬਾੜੀ ਦੇ ਵਿੱਚ ਜਾਂ ਖੇਤੀ ਕਰ ਕਿਸੇ ਦੀ 2 ਕਿੱਲੇ, 4 ਕਿੱਲੇ, 6 ਕਿੱਲੇ ਜ਼ਮੀਨ ਹੈਗੀ ਹੈ ਪਿੰਡ ਦੇ ਵਿੱਚ, ਤੇ ਉਹਦਾ ਆਪਣਾ ਪਰਿਵਾਰ ਹੀ ਨਹੀਂ ਉਸ ਜ਼ਮੀਨ ਦੇ ਉੱਤੇ ਡਿਪੈਂਡ ਕਰਦਾ, ਉਹਦੇ ਵਿੱਚ ਕੋਈ ਕੰਮ ਕਰਦਾ ਹੋਏਗਾ, ਕੋਈ ਲੇਬਰ ਕਰਦਾ ਹੋਏਗਾ ਜਾਂ ਕਿਸੇ ਤਰੀਕੇ ਦਾ ਕੋਈ ਟਰੈਕਟਰ ਕਿਰਾਏ ਤੇ ਲੈਂਦੇ ਹੋਣਗੇ, ਕਈ ਤਰੀਕੇ ਦੇ ਕਿੱਤੇ ਉਸ ਲੈਂਡ ਦੇ ਉੱਤੇ ਜੁੜੇ ਹੁੰਦੇ ਨੇ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਹ ਕਿਸਾਨ ਤੇ ਚਲੋ ਆਪਣੇ 4-5 ਏਕੜ ਜਾਂ 2 ਏਕੜ ਦੇ ਕੇ ਆਪਣੀ ਜ਼ਮੀਨ ਲੈ ਕੇ ਹੋ ਸਕਦਾ ਕਰੋੜਾਂ ਰੁਪਏ ਕਮਾ ਲੇ, ਪਰ ਇਹਦਾ ਸੋਸ਼ਲ ਇੰਪੈਕਟ ਕੀ ਹੋਏਗਾ ਔਰ ਸੋਸ਼ਲ ਇੰਪੈਕਟ ਨੂੰ ਕਰੈਕਟ ਕਰਨ ਵਾਸਤੇ ਸਰਕਾਰ ਕੀ ਸਕੀਮ ਦੇ ਰਹੀ ਹੈ? ਇਸ ਕਰਕੇ ਹਾਈ ਕੋਰਟ ਨੇ ਰੋਕ ਲਾਈ ਸੀ। ਤੇ ਫਾਈਨਲੀ 3 ਲਾਈਨਾਂ ਦਾ ਜਿਹੜਾ ਅਰਬਨ ਡਿਵੈਲਪਮੈਂਟ ਜਿਹੜੀ ਸੀਗੀ, ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ ਉਹ ਉਹਦੇ ਉੱਤੇ ਵਿਡਰਾਅ ਕਰਨ ਦਾ ਸੱਦਾ ਤੇ ਦੇ ਦਿੱਤਾ ਸੀਗਾ, ਇੱਕ ਤਰੀਕੇ ਨਾਲ ਕਹਿ ਦਿੱਤਾ ਸੀਗਾ ਕਿ ਇਸ ਪਾਲਿਸੀ ਨੂੰ ਅਸੀਂ ਵਾਪਸ ਲੈਂਦੇ ਹਾਂ, ਪਰ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀਗਾ। ਅੱਜ ਸਰ ਜਿਹੜੇ ਪੰਧੇਰ ਸਾਹਿਬ ਹੈਗੇ ਨੇ ਕਿਸਾਨ ਯੂਨੀਅਨ ਦੇ ਲੀਡਰ, ਉਹ ਤੇ ਇੱਥੇ ਤੱਕ ਵੀ ਕਹਿ ਰਹੇ ਸੀਗੇ ਕਿ ਜੇ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਨਹੀਂ ਬੁਲਾਇਆ ਜਾਂਦਾ ਤੇ ਅਸੀਂ ਆਪਣਾ ਵਿਰੋਧ ਜਾਰੀ ਰੱਖਾਂਗੇ। ਹੁਣ ਸਰਕਾਰ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਬਹਿ ਗਈ ਹੈ, ਲਿਟ ਗਈ ਹੈ, ਤੇ ਲਿਟੀ ਹੋਈ ਸਰਕਾਰ ਨੂੰ ਵੀ ਹੁਣ ਡੀ ਨੋਟੀਫਾਈ ਅੱਜ ਕਰਤਾ। ਚੰਨੀ ਸਾਹਿਬ ਦੀ ਜਿਹੜੀ ਸਟੈਂਡਿੰਗ ਕਮੇਟੀ ਹੈਗੀ ਹੈ, ਉਹਨਾਂ ਨੇ ਵੀ ਸਰਕਾਰ ਨੂੰ ਕਰਤਾ ਸੀ ਵੀ ਕਿੱਥੇ ਹੈਗਾ ਡੀ ਨੋਟੀਫਾਈ ਦਾ ਕਰਨ ਦਾ ਨੋਟੀਫਿਕੇਸ਼ਨ। ਤੇ ਹੁਣ ਕੱਲ 15 ਅਗਸਤ ਨੂੰ ਜਦ BHAGWANT MANN ਹੋਣਾ ਫਰੀਦਕੋਟ ਦੇ ਵਿੱਚ Punjab ਦੇ ਲੋਕਾਂ ਨੂੰ ਸੰਬੋਧਿਤ ਹੋ ਰਹੇ ਹੋਣਗੇ, ਤੇ ਉਹਦੇ ਵਿੱਚ ਹਾਲਾਂਕਿ ਲੈਂਡ ਪੂਲਿੰਗ ਪਾਲਿਸੀ ਦਾ ਜ਼ਿਕਰ ਪਤਾ ਨਹੀਂ ਕਰਦੇ ਆ ਕਿ ਨਹੀਂ ਕਰਦੇ, ਲੇਕਿਨ ਉਸ ਤੋਂ ਪਹਿਲੇ ਇਹ ਜ਼ਰੂਰ ਹੋ ਗਿਆ ਕਿ ਵੀ ਲੋਕਾਂ ਨੂੰ ਸ਼ਾਂਤ ਕਰਨ ਵਾਸਤੇ ਕਿ 15 ਅਗਸਤ ਨੂੰ ਕਿਤੇ ਸਾਡਾ ਫੇਰ ਵਿਰੋਧ ਨਾ ਹੋ ਜਾਏ, ਉਸ ਤੋਂ ਪਹਿਲੇ ਇਹ ਜਿਹੜਾ ਕੰਮ ਕਰਨਾ ਹੈ ਤੇ ਕਰ ਦਈਏ। ਤੇ ਇਸ ਕਰਕੇ ਅੱਜ ਕੈਬਨਿਟ ਬੁਲਾਈ ਗਈ ਸੀ, ਉਹਦੇ ਵਿੱਚ ਡੀ ਨੋਟੀਫਾਈ ਕਰਨ ਦਾ ਫੈਸਲਾ ਲੈ ਲਿੱਤਾ ਗਿਆ ਔਰ ਹੋਰ ਵੀ ਕਈ ਪਿੰਡਾਂ ਤੋਂ ਰਿਲੇਟਡ ਕਈ ਫੈਸਲੇ, ਪੰਚਾਇਤ ਸਚਿਵ ਦੀ ਗੱਲ ਹੋਏ ਜਾਂ ਫਿਰ ਪਿੰਡਾਂ ਨੂੰ ਕਿਸ ਤਰ੍ਹਾਂ ਗ੍ਰਾਂਟਾਂ ਕਿੱਦਾਂ ਦੇਣੀ ਹੈ, ਉਹਦੇ ਕੁਝ ਫੈਸਲੇ ਹੋਏ।
ਬਾਕੀ ਭਾਸਕਰ ਸਾਹਿਬ, ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਹੈ ਕੋਈ ਵੀ ਪਾਲਿਸੀ ਲਿਆਉਣ ਤੋਂ ਪਹਿਲਾਂ ਕਿ ਲੋਕ ਰਾਏ ਜਾਂ ਕਿਸਾਨਾਂ ਦੀ ਰਾਏ ਜ਼ਰੂਰ ਲੈ ਲਈ ਜਾਵੇ, ਨਹੀਂ ਤਾਂ ਫਿਰ ਯੂ ਟਰਨ ਲੈਣੇ ਪੈਂਦੇ ਨੇ, ਭਾਵੇਂ ਉਹ ਕੇਂਦਰ ਦੀ MODI ਸਰਕਾਰ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ। ਲੋਕਾਂ ਨੇ ਦੇਖ ਲਿਆ ਹੋਇਆ, ਸਰਕਾਰਾਂ ਨੇ ਦੇਖ ਲਿਆ ਹੋਇਆ। ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਅਮਨ ਜੀ।